ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਸੋ ਸਾਰੇ ਵੀਰ ਆਪਣੇ ਜਾਣਦੇ ਆ, ਠੀਕ ਆ ਜੀ, ਪਸ਼ੂ ਵਪਾਰ ਦਾ ਕਿੱਤਾ। ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜਦੇ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ।
ਹੋਰ।
ਵੱਡੀ ਗਿਣਤੀ ਦੇ ਵਿੱਚ ਪਸ਼ੂ ਆਪਾਂ ਤੁਹਾਨੂੰ ਇੱਥੋਂ ਦਿਖਾਈ ਦੇ ਆ, ਤਕਰੀਬਨ ਕੋਈ 8-10 ਨਗ ਜਿਹੜੇ ਹਰੇਕ ਪੂਰ ਦੇ ਵਿੱਚ ਆਪਾਂ ਤੁਹਾਡੇ ਨਾਲ ਬਿਲਕੁਲ ਜਾਣਕਾਰੀ ਸਾਂਝੀ ਕਰਦੇ ਆ।
ਲੋਹਾ ਉਹ ਕੀਤਾ ਤੇ ਉਹ।
ਅੱਜ ਵੀ ਇਸ ਵੀਡੀਓ ਦੇ ਵਿੱਚ ਚਾਰ ਕ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ। ਤਕਰੀਬਨ ਕੋਈ 5-4 ਨਗ ਜਿਹੜੇ ਵਹਿੜਾਂ ਨੇ, ਕੋਈ ਸੱਜਰ ਤਾਜ਼ੀਆਂ ਸੂਈਆਂ ਵਹਿੜਾਂ ਵੀ ਹੈਗੀਆਂ ਨੇ, ਤੋਕੜ ਗੱਭਣ ਦੋ ਵਹਿੜਾਂ, ਇੱਕ ਤਿਆਰੀ ਤੇ ਆ। ਮੱਝਾਂ ਝੋਟੀਆਂ ਦੀ ਗੱਲ ਕਰੀਏ ਤੇ ਬਿਲਕੁਲ ਦੋ ਤੋਂ ਤਿੰਨ ਜਿਹੜੀਆਂ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਨੇ, ਬੱਚੇ ਪ੍ਰੋਪਰ ਨਾਲ ਆ, ਠੀਕ ਹੈ ਜੀ। ਇੱਕ ਜਿਹੜੀ ਬਿਲਕੁਲ ਖਾਸ ਤੋਕੜ ਜਿਹੜੀ ਤੁਹਾਨੂੰ ਝੋਟੀ ਦਿਖਾਵਾਂਗੇ। ਸੋ ਟੋਟਲ ਰਲਾ ਮਿਲਾ ਕੇ ਜਿਹੜੇ ਇਹ 9 ਕੁ ਨਗ ਨੇ, ਨੌਵਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ ਇਸ ਵੀਡੀਓ ਦੇ ਵਿੱਚ। ਸੋ ਤਰੀਕ ਅੱਜ ਦੋਸਤੋ 3 ਨਵੰਬਰ ਤੇ ਸਮਾਂ ਕੋਈ ਦੁਪਹਿਰ ਦੇ 1:30 2 ਵਜੇ ਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਣੀ ਉਹੀ ਆ, ਚਾਹੇ ਕੋਈ ਆਨਲਾਈਨ ਸੌਦਾ ਕਰਦੇ ਹੋ, ਚਾਹੇ ਮੇਰਾ ਭਰਾ ਕੋਈ ਇੱਥੇ ਵਿਜ਼ਿਟ ਕਰਨਾ ਚਾਹੁੰਦਾ, ਆਪਣੀ ਬਿਲਕੁਲ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲਿਆ ਜੀ। ਜਿਹੜਾ ਕੋਈ ਪਸ਼ੂ ਆਨਲਾਈਨ ਕਿਸੇ ਭਰਾ ਨੇ ਮੰਗਾਉਣਾ, ਆਨਲਾਈਨ ਵੀ ਖਰੀਦੀ ਤੁਸੀਂ ਕਰ ਸਕਦੇ ਹੋ। ਆਓ ਕਰਦੇ ਹਾਂ ਪੂਰੀ ਗੱਲਬਾਤ, ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਭਾਜੀ, ਠੀਕ ਠਾਕ ਹੋ?
ਕਿਰਪਾ ਬਾਬੇ ਨਾਨਕ ਦੀ ਮਿਹਰ ਹੈ ਜੀ।
ਚਲੋ ਸ਼ੁਕਰ ਹੈ ਮਾਲਕ। ਮੀਤਾ, ਕੀ ਹਾਲ ਚਾਲ ਹੈ?
ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ। ਹੋਰ?
ਕਿਰਪਾ ਮਾਲਕ ਦੀ। ਤੁਸੀਂ ਸੁਣਾਓ?
ਠੀਕ ਆ, ਠੀਕ ਆ, ਠੀਕ ਆ ਬਾਈ। ਲੈ ਵੀ ਸਤਨਾਮ ਵੀਰ, ਜਿਵੇਂ ਜ਼ਿਕਰ ਕਰ ਦਿੱਤਾ ਵੀ ਨੌ ਕੁ ਨਗ ਨੇ ਆਪਣੇ ਕੋਲ ਅੱਜ।
ਹਾਂਜੀ।
ਮਾਲ ਤੋਕੜ ਗੱਭਣ, ਚਲੋ ਵਹਿੜਾਂ ਦੋ ਤੋਕੜ ਗੱਭਣਾਂ, ਦੋ ਤਾਜ਼ੀਆਂ ਸੂਈਆਂ ਨੇ, ਇੱਕ ਤਿਆਰੀ ਵਾਲੀ ਹੈ ਹਨਾ।
ਹਾਂਜੀ ਹਾਂਜੀ, ਇੱਕ ਤਿਆਰੀ ਤੇ ਹੈ ਜੀ। ਝੋਟੀਆਂ ਤਿੰਨ ਤਾਜ਼ੀਆਂ ਸੂਈਆਂ ਵਾ, ਇੱਕ ਝੋਟੀ ਮਤਲਬ ਬੱਚੇ ਗਏ ਤੇ ਥੋੜੇ ਦਿਨਾਂ ਗਾਂ ਟੀਕਾ ਵੀ ਭਰਿਆ ਜੀ।
ਆਹ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਮਾਲ ਤੇ ਬਾਬੇ ਦੀ ਕਿਰਪਾ ਵਾ 13 14 ਵਾ, ਹੁਣ ਆਪਾਂ ਇਸ ਟਾਈਮ 9 ਪਾਵਾਂਗੇ, ਵੀਡੀਓ ਫਿਰ ਜ਼ਿਆਦਾ ਲੰਮਾ ਹੋ ਜਾਣਾ।
ਠੀਕ, ਇੱਧਰ ਵੀ ਜਿਹੜਾ ਮਾਲ ਹੈਗਾ ਤਕਰੀਬਨ ਆਪਣੇ ਕੋਲ ਹਨਾ।
ਹਾਂਜੀ ਹਾਂਜੀ, ਕੋਈ ਬੱਚੀਆਂ ਇੱਕ ਦੋ ਕੱਚੀਆਂ ਵਿੱਚ ਨਾਲੇ ਤਿਆਰ ਹੋ ਜਾਣਗੇ ਦੋ ਚੌਂ ਦਿਨਾਂ ਤੱਕ, ਫਿਰ ਪਾ ਲਾਂਗੇ।
ਲਓ ਵੀ, ਹਾਂ ਲਓ ਵੀ ਅੱਜ ਜਿਹੜੇ ਨਗ ਵੈਸੇ ਨੌ ਹੀ ਦਿਖਾਉਣੇ ਆ ਤੁਹਾਨੂੰ, ਮਾਲ ਵੈਸੇ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਬਾਕੀ ਦੋ ਬਰਾਂਡਿਆਂ ਦੇ ਵਿੱਚ ਫੁੱਲ ਬਟਾ ਫੁੱਲ ਹੀ ਮਾਲ ਆ। ਬਾਕੀ ਮੇਰਾ ਵੀਰ ਪੁੱਛ ਗਿੱਛ ਕਰ ਲਿਆ ਜੇ ਤੁਸੀਂ, ਠੀਕ ਆ ਜੀ। ਜਿਹੜੇ ਪਸ਼ੂ ਆਪਾਂ ਨਹੀਂ ਦਿਖਾਉਣੇਗੇ ਉਹਨਾਂ ਬਾਰੇ ਵੀ ਡਿਟੇਲ ਲੈ ਲਿਆ ਜੀ। ਸ਼ੁਰੂਆਤ ਕਰਦੇ ਆ ਵੀਰ ਸਤਨਾਮ ਇਸੇ ਨੰਬਰ ਪਹਿਲੇ ਵਾਲੀ ਮੱਝ ਤੋਂ।
ਹਾਂਜੀ, ਇਹ ਵੀਰ ਜੀ ਤੀਜਾ ਸੂਆ ਮੈਂ ਸੂਈ ਜੇ ਕੱਲ ਦੀ, ਬੱਚਾ ਠਾ ਦੇ ਕੱਟੀ ਦਿੱਤੀ ਮੈਂ ਬੜੀ ਟੌਪ ਦੀ, ਤੇ ਜੇਰ ਜੂਰ ਬਾਕੀ ਸਾਰਾ ਕੁਝ ਐ ਓਕੇ ਰਿਪੋਰਟ ਆਪਣੇ ਕੋਲ ਸੂਈ ਹੈ।
ਕੀ ਵੇਰਵਾ ਇਸ ਮੈਂ ਦਾ? ਕੱਲ ਦੀ ਸੂਈ ਆ ਜੀ। ਠੀਕ ਆ ਜੀ, ਠੀਕ ਆ ਜੀ। ਲਓ ਜੀ, ਕੱਟੀ ਨੂੰ ਜਨਮ ਦਿੱਤਾ, ਕੱਟੀ ਮਗਰ ਆ, ਨਾੜੂਆ ਨਾਲ ਆ ਬੱਚੇ ਦੇ। ਦੂਜਾ ਸੂਆ, ਤੀਜਾ ਸੂਆ।
ਤੀਜਾ ਤੀਜਾ ਵੀਰ ਜੀ ਐਵੇਂ ਆਪਾਂ ਹਾਂ
ਲੈ ਭਾਈ।
ਲਓ ਜੀ, ਤੀਜਾ ਸੂਆ, ਗਿੱਲਾ ਨਾੜੂਆ ਨਾਲ ਹੈ। ਕੱਲ ਦੀ ਸੂਈ ਹੈ ਨਾ?
ਕੱਲ
ਚੋਲਾ ਦੋ ਕੁ ਚਵਾਈਆਂ ਹੋ ਗਈਆਂ ਫਿਰ ਇਹਦੀਆਂ।
ਚਵਾਈਆਂ ਹੋਈਆਂ ਇਹਦੇ ਕੋਲ ਐ ਟਾਈਮ ਤੇ 6-7 ਕਿਲੋ ਬੋਲਾ ਉਹ ਚੋਣ ਕਿਤੇ ਐ ਬੰਬੀ ਵਰਗੀ ਕਰਮ ਵਾਲੀ।
ਲਓ ਜੀ, ਚੋਣ ਬਿਲਕੁਲ ਬੰਬੀ ਵਰਗੀ ਆ, ਠੀਕ ਆ। ਬਾਕੀ 6-7 ਕਿਲੋ ਬੋਲਾ ਹੈ, ਕਿਉਂਕਿ ਦੋ ਕੀ ਚਵਾਈਆਂ ਹੋਈਆਂ ਨੇ, ਕੱਲ ਦੀ ਸੂਈ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ ਇਹਨੇ, ਠੀਕ ਆ। ਹਾਈਟ ਕੱਦ ਆ ਤੁਹਾਡੇ ਸਾਹਮਣੇ ਆ ਦੇਖੋ।
ਲੇਵਾ ਲੂਆ ਵੇਖੋ ਕਿੰਨਾ ਮੈਂ ਕੋ
ਸੋ ਨਿਖੜਵਾ ਥਣ ਆ, ਬਾਕੀ ਵਿਰਲ ਵੱਟ ਚੰਗੇ ਆ। ਹਾਈਟ ਮੀਡੀਅਮ, ਸਿੰਗਲ ਹੱਡੀ, ਬਿਲਕੁਲ ਬਰੀਕ ਪਤਲਾ ਪਿੰਡਾ।
ਸਿੰਗਲ।
ਕਰੋ ਚੈੱਕ, ਠੀਕ ਆ ਜੀ। ਸੋ ਤੀਜਾ ਸੂਆ।
ਹੁਣ ਸਿੰਘ ਨਿੱਕਾ ਕਰਕੇ ਭਾਵੇਂ ਜੀ ਦੂਜੇ ਨਾਲ ਆਖਦੀ, ਚਲ ਤੀਜਣ ਮੈਂ ਆਪਾਂ ਨੂੰ ਦੇ ਦੀ, ਭੈਣ ਭਰਾ ਵੀ ਸਿਆਣੇ ਸਾਰਿਆਂ ਨੂੰ ਦੇਦੀ ਆ।
ਹਾਂ, ਸੋ ਬਿਲਕੁਲ ਚਿਹਰੇ ਮੋਹਰੇ ਤੋਂ ਚਲੋ ਦੂਜੇ ਵੀ ਗਿਣਦੀ ਆ, ਪਰ ਕਰਮਾਂ ਵਾਲੀ ਤੀਜੇ ਸੂਬੇ ਜਿਹੜੀ ਇਹ ਮੱਝ ਸੂਈ ਆ, ਲੇਵੇ ਅਡਰ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਹਾਂ,
ਵੇਖੋ,
ਬਾਕੀ ਵਜਨ ਵੇਖ ਲਓ ਕਿੰਨਾ ਜੀ, ਐ ਜੰਮੀ ਪਲੀ ਪੂਰੀ,
ਹਾਂ, ਲੇਵਾ ਲੂਵਾ ਤਾਂ ਕਰਮਾਂ ਵਾਲੀ ਆਪ ਵਿਖਾਉਣ ਡਈ ਆ।
ਚੱਡਾ ਤੇ ਵੇਖੋ ਭਾਈ ਕਰਮ ਵਾਲੀ ਬਲੈਰ ਦਾ ਨਵਾਂ ਵਰਗਾ ਆ ਗਿਆ ਵੇਖੋ।
ਬਹੁਤ ਜ਼ਿਆਦਾ ਚੰਗੀ ਹੈ ਵੀਰ ਜੀ। ਬਾਰਡਰ ਬਿਲਡਰ ਦੀ ਮੈਂ ਆ। ਦੁੱਧ ਚਲੋ ਉਹ ਵੀਰ ਹੋਣੀ ਆਂਦੇ ਵੀ ਅਸੀਂ 12 ਕਿਲੋ ਚੋਂਦੇ ਨੇ, 10 ਕਿਲੋ ਦੀ ਆਪਾਂ ਗਰੰਟੀ ਭੈਣ ਭਰਾ ਨੂੰ ਦੇ ਦਾਂਗੇ।
ਵੇਖੋ ਕਿੰਨਾ
ਹਾਂ
ਹਾਂ,
ਖੁੱਲਾ ਲੇਵਾ ਲੱਗਾ, ਮੈਂ ਇਹਨੂੰ ਥਣ ਵੇਖੋ ਕਿੱਡਾ ਲੱਗਾ
ਹਾਂ
ਬਾਕੀ ਉੱਤੋਂ ਚੌੜੀ
ਹੁੰਦਾ।
ਹਾਂ, ਚੰਗੀ ਆ।
ਚੂੜੀ ਵੇਖੋ ਮੈਂ ਕਿੱਡੀ ਆ। ਹਾਂਜੀ, ਹਾਂ, ਕਾਗਜ਼ ਵਰਗੀ ਚੌੜੀ ਵੇਖ ਲਓ, ਜਿੱਥੇ ਮਰਜ਼ੀ ਚੁੰਡੀ ਭਰ ਲਓ, ਆ ਵੇਖ ਲਓ।
ਸੋ ਚੜਾਈ ਚੁੜੀ ਬਹੁਤ ਆ, ਬਾਕੀ ਲੇਵਾ ਵੇਖੋ ਮੁੱਢ ਤੋਂ ਚੌਰਸ ਆ, ਬਿਲਕੁਲ ਲਫਾਫਾ ਹੀ ਹੈਗੇ। ਆਹ ਵੇਖੋ, ਆਹ ਵੇਖੋ ਜੀ, ਬਿਲਕੁਲ ਬਰੀਕ ਪਿੰਡਾ, ਠੀਕ ਆ।
ਹਾਂਜੀ ਹਾਂਜੀ,
ਸੋ ਮੱਝ ਚੰਗੀ ਆ, 6-7 6-7 ਕਿਲੋ ਬੌਲੇ ਤੋਂ ਸਟਾਰਟਿੰਗ ਆ, ਮਗਰ ਵੀ ਕੱਟੀ ਆ, ਚਲੋ ਇਹ ਵੀ ਪਲੱਸ ਪੁਆਇੰਟ ਆ, ਕੋਈ ਮਗਰ ਦੁੱਧ ਵਾਲਾ ਜਾਨਵਰ ਆ ਜਾਂਦਾ, ਠੀਕ ਆ ਜੀ।
ਹਾਂਜੀ।
ਤੇ ਇਹ ਵੀਰ ਸਤਨਾਮ ਕੀ ਮੁੱਲ ਦੀ ਆ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਨਹੀਂ ਆਪਾਂ ਵੀਰ ਜੀ ਜ਼ਿਆਦਾ ਕਰਨਾ, ਮੱਝ ਤੇ ਵੇਚ ਜੀ ਤੇ ਭਾਵੇਂ 95 ਦੀ ਵੇਚ ਲਈ ਤੇ ਭਾਵੇਂ ਵੇਚ ਲਈ 90 92 ਦੀ।
ਹਾਂ,
ਮੁੱਲ ਨਹੀਂ ਆਪਾਂ ਮੈਂ ਤਾਂ ਜ਼ਿਆਦਾ ਕਰਨਾ, ਮੁੱਲ ਆਪਾਂ 87 ਕਰਦੇ, 85,000 ਦੀ ਮੈਂ ਦੇ ਦਾਂ। ਐ ਨਿੱਕੇ ਨਿੱਕੇ ਮੁੱਲ ਕਰਨੇ, ਇਹ ਨਹੀਂ ਵੀ ਮੱਝਾਂ ਲਈਆਂ ਵਾ ਤੇ ਵੱਡੇ ਵੱਡੇ ਬੰਬ ਸੁੱਟ ਦੋ, ਉਹ ਕੰਮ ਨਹੀਂ ਕਰਨਾ।
85,000 ਦੀ। ਹਾਂ,
ਚੱਲ 82,000 ਦੇ ਦਾਂਗੇ ਭਾਈ,
ਲਾ ਲਓ
82,000 ਦੀ।
82,000 ਪਹੁੰਚ ਨਾਲੇ
ਮੁਫਤ ਵਾਲਾ ਭਾਅ ਜੇ, ਮੈਂ ਵੇਖ ਲਓ ਕਿੱਡੀ ਚੰਗੀ ਨਾਲੇ ਕੱਟੀ,
ਹੈਂ,
ਪਹੁੰਚ ਕਰਕੇ ਆਵਾਂ, 82,000 ਦੀ ਪਹੁੰਚ ਆ।
82,000 ਚ ਪਹੁੰਚ ਵੀ ਕਰਾਂਗੇ, ਇਹ ਨਹੀਂ ਵੀ ਉਦਾਂ
ਅੱਛਾ,
ਹਾਂਜੀ, 2500 3000 ਤੈਨੂੰ ਬੜਾ ਕਿਰਾਇਆ ਪੈ ਜਾਣਾ।
ਨਹੀਂ ਆਈ ਮੁੱਲ ਮੰਗਾ।
ਆ
ਝੋਟੀ ਮੈਂ ਕਿਹੜੀ ਖੋਲਾ ਕਰਨਾ ਦੂਜਾ ਚਲੋ ਫਿਰ।
ਬਿਲਕੁਲ ਬਿਲਕੁਲ। ਲਓ ਵੀ ਝੋਟੀ ਮੱਝ ਆ, ਠੀਕ ਆ ਜੀ।
ਹਾਂਜੀ,
ਬਾਕੀ ਲੇਵੇ ਦੀ ਬਹੁਤੀ ਸਾਫ ਸੁਥਰੀ ਹੈ ਤੇ 82,000 ਦੀ ਪਹੁੰਚ ਹੋਣੀ ਹੈ 100 ਕਿਲੋਮੀਟਰ ਤੱਕ।
ਹਾਂਜੀ ਹਾਂਜੀ,
ਬਾਕੀ ਵਿਰਲ ਵੁਰਲ ਚੰਗੇ ਆ, ਅੱਗੋਂ ਤੁਸੀਂ ਵੇਖੋਗੇ ਗਾੜੀ ਆ, ਉਹ ਧੁੰਨ ਤੋਂ ਸਟਾਰਟ ਆ। ਇਹ ਲੇਵੇ ਦੀ ਬਣਤਰ ਆ, ਠੀਕ ਆ ਜੀ। ਬਾਕੀ ਪ੍ਰੋਪਰ ਤੁਹਾਨੂੰ ਜਿਹੜੇ ਕਰੈਕਟਰ ਆ ਪੂਰੇ ਤੁਹਾਨੂੰ ਦੱਸ ਹੀ ਦਿੱਤੇ ਆ, ਬਾਕੀ ਮੇਰੇ ਵੀਰਾਂ ਨੂੰ ਸਮਝ ਆ ਹੀ ਜਾਣੀ ਹੈ ਚੀਜ਼। ਇਧਰ ਬਹਿਣੀ ਵਾਲੇ ਪਾਸੇ ਵੀ ਤੁਸੀਂ ਦੇਖ ਲਓ ਆ।
ਕਣਕੂ ਭਾਈ ਵੇਖ ਕਰਮਾਂ ਵਾਲੀ ਦੋਹਰਾ ਲੱਗਾ ਹੈ, ਦੁੱਧ ਗਾੜ ਵੇਖੋ ਮੈਂ ਦੀ ਕਰਮਾਂ ਵਾਲੀ ਦਾ।
ਹਾਂ,
ਅਜੇ ਕੱਲ ਦੀ ਸੂਈ ਆ, ਬੌਲਾ ਹੀ ਆ ਕਰਮਾਂ ਵਾਲੀ ਦਾ। ਦੁੱਧ ਜ਼ਿਆਦਾ ਨਹੀਂ ਭਾਈ, 11-12 ਕਿਲੋ ਭਰ ਦੂ।
ਚਲੋ ਜੀ, 11-12 ਕਿਲੋ ਦੁੱਧ ਬਹੁਤ ਆ
ਦੇ ਦੂ, ਦੇ ਦੂ ਮੈਂ ਦਿੰਦਾ।
ਹਾਂਜੀ ਹਾਂਜੀ,
ਕਰਮ ਵਾਲੀ ਦਿੱਤੀ ਗਈ ਤੇ
ਹਾਂਜੀ
ਆਪਾਂ ਐਵੇਂ 14-15 ਨਹੀਂ ਆਂਦੇ, ਜਿੱਡਾ ਚਲੋ ਕਰਮਾਂ ਵਾਲੀ ਦਾ ਵਜੂਦ ਆ, ਇੰਨਾ ਦੁੱਧ ਵਧੀਆ ਦੇ ਦੇਣਾ ਭਾਈ।
ਬਹੁਤ ਵਧੀਆ।
ਲੇਵਾ ਬੜਾ ਖੁੱਲਾ ਨਾ ਮੈਂ ਦੇ ਕੋਲ।
ਹਾਂ ਹਾਂ ਹਾਂ, ਨਹੀਂ ਲੇਵਾ ਚੰਗਾ ਸਾਂਭੀ ਫਿਰਦੀ ਹੈ ਨਾ।
ਹਾਂਜੀ ਹਾਂਜੀ।
ਇੱਕ ਸੈਕਿੰਡ ਨੰਬਰ ਤੇ ਵੀਰ ਸਤਨਾਮ ਇੱਧਰ ਇਸ ਮੈਂਹ ਦੀ ਡਿਟੇਲ ਕੀ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ, ਤੇ ਇਹਨੂੰ ਸੂਈ ਨੂੰ ਕੋਈ 6-7 ਦਿਨ ਹੋ ਗਏ, ਹਫਤਾ ਮੰਨ ਲਏ ਭੈਣ ਭਰਾ।
ਠੀਕ ਆ ਜੀ। ਅੱਛਾ ਜੀ,
ਤੇ ਮਗਰੇ ਦੀ ਵੀ ਕੱਟੀ ਆ ਜੀ।
ਠੀਕ ਆ ਜੀ। ਲਓ ਜੀ, ਹਫਤੇ ਦੀ ਸੂਈ ਏ ਤੇ ਬੱਚਾ ਮਗਰ ਦੇ ਵੀ ਕੱਟੀ ਆ ਗਈ ਹੈ ਨਾ।
ਹਾਂ ਹਾਂਜੀ ਹਾਂਜੀ।
ਦੁੱਧ ਕਿੰਨਾ ਜੀ ਤੇ ਥੱਲੇ?
ਦੁੱਧ ਵੀਰ ਜੀ ਅੱਜ ਹੀ ਆਈ, ਉਹਨਾਂ ਘਰ ਵਾਲਿਆਂ ਨੇ ਤੋਂ ਆਪਾਂ 9 ਕਿਲੋ ਦੱਸਿਆ, ਚਲੋ ਆਪਾਂ 8 ਕਿਲੋ ਦੱਸ ਕੇ ਦਿਆਂਗੇ, ਕਿਉਂਕਿ ਹਾਲੇ ਅੱਜ ਹੀ ਆਈ ਆ। ਬਾਕੀ ਹੈ ਸਿੰਗਲ ਹੱਡੀ ਦੀ, ਮੈਂ ਵੱਡੀ ਵੱਡੀ ਵੇਖ ਲਓ ਕਿੰਨੀ ਆ।
ਠੀਕ ਆ ਜੀ। ਲਓ ਜੀ, ਕੱਦ ਕੁੱਦ ਪੂਰਾ ਵੱਡਾ, ਬਾਕੀ ਜੰਪਲ ਵੀ ਬਹੁਤ ਆ।
ਆ ਲੇਵੇ ਦੀ ਵੇਖ ਲਓ ਕਿੰਨੀ ਸਾਫ ਸੁਥਰੀ ਆ,
ਇਧਰੋਂ ਤੁਹਾਨੂੰ ਵਿਖਾ ਦਈਏ ਆਪਾਂ। ਆਹ ਵੇਖੋ, ਵੇਖੋ ਵੇਖੋ ਸਫਾਈਆਂ, ਠੀਕ ਆ ਜੀ, ਕਰੋ ਚੈੱਕ।
ਤੇ ਚਵਾ ਵੀ ਲੱਗਾ ਕਿਤੇ, ਕੀ ਗੱਲਾਂ ਕਰਦੇ ਜੀ।
ਹਾਂ, ਬੋਤਲ ਵਰਗਾ ਥਣ ਹੈ।
ਹਾਂ ਵੇ ਭਾਈ, ਬੋਲ ਲੜਕਾ ਲੱਗਾ ਕਿ ਨਹੀਂ?
ਆਹ ਵੇਖੋ ਜੀ, ਬੋਤਲ ਕਿਹੜੀ ਵੈਸੇ
ਕੱਦ ਵੀ ਮੈਂ ਦਾ ਵੱਡਾ ਵਾ,
ਹਾਂਜੀ, ਬੋਲ ਜਿਹੜੀ ਮਰਜ਼ੀ ਸਮਝ ਲੋਗੇ ਭਾਈ।
ਇੱਥੇ, ਬੋਤਲ ਕਿਹੜੀ? ਆਹੋ,
ਵੇਲਾ ਫੁੱਲ ਵੱਡੀ ਮੈਂ ਹੈ।
ਠੀਕ ਆ, ਠੀਕ ਆ।
ਪੂਰੇ ਵਜਨ ਵਾਲੀ ਕੱਦ ਵਾਲੀ ਮੈਂ ਆ।
ਆਹ ਦੇਖੋ ਬਈ।
ਤੇ ਲੇਵਾ ਵੇਖ ਲਓ ਇਹਦਾ ਕਿੱਡਾ ਫਿਕਸ ਲੱਗਾ ਕਰਮਾਂ ਦਾ।
ਹਾਂ, ਸੋ ਲੇਵੇ ਦੀ ਦੋਸਤੋ ਸਾਫ ਸੁਥਰੀ ਆ, ਜਿੰਨੀ ਵੀ ਕਹਿ ਲਓ ਉਨੀ ਥੋੜੀ।
ਸੋ 6-7 ਦਿਨਾਂ ਦੀ ਸੂਈ ਏ। ਇੱਕ ਵਾਰੀ ਵੀਰ ਸਤਨਾਮ ਦੁੱਧ ਫਿਰ ਕਨਫਰਮ ਕਰ ਦਈਏ ਕਿੰਨਾ ਨੈਟ?
ਦੁੱਧ ਵੀਰ ਜੀ ਆਪਾਂ ਨੂੰ ਤੇ ਆਪਣੇ ਕੋਲ ਅੱਜ ਹੀ ਕਰਮ ਵਾਲੀ ਦੋ ਪਸ਼ੂ ਅੱਜ ਹੀ, ਇੱਕ ਵੈੜ ਆਈ, ਚਲੋ ਉਹ ਤੇ ਆਪਾਂ ਨੇ ਪਾਈ ਨਹੀਂ।
ਹਾਂ।
ਤੇ 9 ਕਿਲੋ ਦੱਸਿਆ ਘਰ ਵਾਲਿਆਂ ਨੇ।
ਅੱਛਾ ਜੀ।
ਹੈ ਕਿ ਨਹੀਂ? ਇਹਨੇ ਵੀਰ ਨੇ ਉਸ ਵੱਲੋਂ ਅੱਜ ਹੀ ਸਵੇਰੇ ਨਿਕਲੀ ਆ, ਉਦੋਂ ਚਵਾਈ ਚੁਈ ਕਰਕੇ ਲੈਣ ਦੀ।
ਉਦੋਂ ਕਰਕੇ ਲੈ ਆਂਦੀ ਭਾਈ।
ਤੇ ਆਪਾਂ 8 ਕਿਲੋ ਦੱਸ ਕੇ ਦਿਆਂਗੇ।
8 ਕਿਲੋ।
ਹਾਂਜੀ ਹਾਂਜੀ।
ਠੀਕ ਹੈ ਮੈਂ ਤੇ ਐ ਨੂੰ ਪਰਾਂ ਤੋਰੀ ਆ ਉਹਨੂੰ। ਲਓ ਜੀ, 8 ਕਿਲੋ ਵੀਰਾਂ ਦਾ ਵੀ ਦੱਸ ਕੇ ਦਵਾਂਗੇ ਅੱਜ ਆਪਾਂ, ਠੀਕ ਆ ਜੀ। ਹਫਤੇ ਦੇ ਅਣਬਣ ਸਮਾਂ ਹੋਇਆ, ਠੀਕ ਆ। ਮਗਰ ਕੱਟੀ ਆ, ਕੱਦ ਕੁੱਦ ਪੂਰਾ, ਠੀਕ ਆ ਜੀ ਮੱਝ ਦਾ। ਫੇਸ ਕੁਆਲਿਟੀ ਚੰਗੀ ਆ, ਸਿੰਗ ਗੋਲ ਆ। ਤੇ ਜਾਇਜ਼ ਹੀ ਰੇਟ ਹੁੰਦੇ ਆ ਵੈਸੇ, ਚਲੋ ਕੱਲੇ ਕੱਲੇ ਪਸ਼ੂ ਦੀ ਆਪਾਂ ਗੱਲ ਨਹੀਂ ਕਰਾਂਗੇ, ਮਾਲ ਜਿਹੜਾ ਵੀ ਤੁਸੀਂ ਖਰੀਦੋਗੇ ਜਾਇਜ਼ ਰੇਟਾਂ ਦੇ ਉੱਤੇ ਤੁਹਾਨੂੰ ਮਿਲ ਜਾਂਦਾ ਗਾ, ਕਿਸੇ ਨੇ ਵੇਚਣਾ ਵੀ ਹੁੰਦਾ ਉਹਨੂੰ ਵੀ ਜਲ ਪਾਣੀ ਦਿੰਦਾ, ਠੀਕ ਆ ਜੀ।
ਮਾਲ ਵੀਰ ਜੀ ਇਦਾਂ ਨਾ, ਚਲੋ ਮਹਾਰਾਜ ਦੀ ਮਿਹਰ ਆ, ਮਾਲ ਆਪਣੇ ਕੋਲ ਹੁੰਦਾ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ, ਤੇ ਆਪਾਂ ਜ਼ਿਆਦਾ ਲੰਮਾ ਚੌੜਾ ਕੰਮ ਨਹੀਂ ਕਰਨਾ ਹੁੰਦਾ।
ਹੂੰ।
ਆਪਾਂ 2-2 ਹਜ਼ਾਰ ਹੀ ਮਿਲਦਾ ਗਿਆ ਤੇ ਆਪਣੀ ਰਾਸ ਬਣ ਜਾਣੀ ਹੈ, ਹੈ ਕਿ ਨਹੀਂ?
ਹਾਂ ਹਾਂ,
ਤੇ ਜਿਹਨੇ ਹੁਣ ਇੱਕ ਅੱਧੀ ਚਲੋ ਭੈਣ ਭਰਾ ਨੇ ਵੇਚੀ, ਉਹਨੇ ਫਿਰ ਥੋੜਾ ਲਲਚਾ ਕਰਨਾ, ਆਪਾਂ ਲਲਚਾ ਕੋਈ ਨਹੀਂ।
ਸਹੀ ਆ, ਠੀਕ ਆ।
ਆਪਾਂ ਹੁੰਦਾ ਵੀ ਚਲੋ 2-2 ਹਜ਼ਾਰ ਨਾਲ ਤੇ ਖੂਹੀ ਖੂਹੀ ਨਾਲ ਤਲਾਬ ਭਰ ਜਾਂਦੇ ਆ।
ਭਾਈ ਹੁਣ 2-2 ਹਜ਼ਾਰ ਨਾਲ ਵੇਚਦੇ ਕਰਕੇ ਉਦੋਂ ਵੇਲੋ ਤੁਹਾਡੇ ਸਾਹਮਣੇ 8-9 ਪਾਈਆਂ ਸੀ
ਹਾਂ,
ਹਾਂ,
ਤੇ ਮੈਂ ਨਾ 2 ਘੰਟੇ ਹੀ ਮਾਲ ਸਾਰਾ ਵੇਚ ਗਿਆ।
ਦੋ ਤਿੰਨ ਨਾਲ ਘਰੋਂ ਵੇਖਿਆ ਫਿਰ।
ਤੇ ਜੇ ਜ਼ਿਆਦਾ ਲੰਮਾ ਕੰਮ ਕਰਾਂਗੇ ਫਿਰ ਵਿਕਣੀਆਂ ਨਹੀਂ।
ਨਹੀਂ ਵੇਖਣੀ ਆ।
ਹਾਂਜੀ।
ਹਾਂਜੀ ਹਾਂਜੀ।
ਇਹ ਵੀਰ ਸਤਨਾਮ ਕੀ ਡਿਮਾਂਡ ਕਿੰਨੇ ਦੀ ਦੇਣੀ ਆ?
ਝੋਟੀ ਦੇ ਵੀਰ ਜੀ ਇਹ ਵੀ 90 ਦੀ ਭਾਵੇਂ ਵੇਚ ਲਈਏ, ਮੁੱਲ ਨਹੀਂ ਸਾਡਾ ਥੋੜਾ ਜਿਹਾ ਇਹ ਚੱਕਰ ਨਾਲ ਸਾਨੂੰ ਜੇ ਰੋਕਣਾ ਮਾਲ ਮਿਲਿਆ ਅਸੀਂ ਉਸੇ ਰੋਕਣਾ ਮਾਲ ਵੇਚਦੇ ਹਾਂ ਜੀ।
ਹਾਂ ਹਾਂ
ਤੇ ਜੇ ਕੋਈ ਭਾਅ ਨਾ ਮਿਲਿਆ, ਭਾਅ ਨਾ ਦੇਣਾ, ਲਲਚਾ ਨਹੀਂ ਕਰਨਾ।
ਹਾਂ,
ਇਹਦਾ ਮੁੱਲ 85,000 ਰੁਪਇਆ ਕਰਦੇ ਆ, ਇਹ ਪੂਰੇ 80,000 ਦੀ ਦਿਆਂਗੇ।
ਹਾਂ, ਪੂਰੇ 80 ਦੀ।
ਹਾਂਜੀ।
ਕੋਈ ਕਸਰਾ ਕੁਸਰਾ ਕੱਢ ਕੇ ਦੇ ਦਈਏ ਗੱਲਬਾਤ ਕਰਕੇ।
ਚੱਲ ਭਾਈ 76,000 ਦੀ ਦੇ ਦਾਂਗੇ।
76 ਦੀ ਦੇ ਦੇ।
ਹਾਂ ਵੇਖ ਲਓ ਫੁੱਲ ਵੱਡੀ ਮੈਂਹ ਆ ਕਰਮ ਵਾਲੀ, ਪਰ ਕਿਸੇ ਨੇ ਦੇਣੀ ਨਹੀਂ 76 ਦੀ, ਆਪਾਂ ਦੇਵਾਂਗੇ।
ਵੱਡੀ ਮੈਂਹ ਆ, ਲੇਵਾ ਵੇਖ ਲਓ ਕਿੱਡਾ ਸੁਥਰਾ ਤੇ ਚਵਾਈ ਕਿਤੇ ਵੀਰ ਜੀ ਲੱਗੀ ਝੋਟੀ ਨੂੰ ਕਿਤੇ ਕੀ ਗੱਲ ਆ ਵੇਖੋ।
ਲਓ ਜੀ, ਆਹ ਦੇਖੋ ਜੀ,
ਹੈ
ਹਾਂ,
76,000 ਦੀ ਵੇਖੋ ਮੇਰੇ ਵੀਰ।
ਹਾਂਜੀ ਹਾਂਜੀ ਭਾਈ, ਹੈਗੀਆਂ ਵੀ ਝੋਟੀਆਂ, ਇਹ ਨਹੀਂ ਵੀ ਪੱਕੀਆਂ ਮਹੀਂ, ਵੇਖ ਲਓ ਦੂਜੀਆਂ ਤੀਜੀਆਂ ਮਹੀਂ ਆ ਕਰਮਾਂ ਵਾਲੀ।
ਨਹੀਂ ਨਹੀਂ, ਲਓ ਜੀ, 76,000 ਦੀ ਮੱਝ ਮਿਲੂਗੀ, ਠੀਕ ਆ ਜੀ। ਬੋਲੇ ਬੂਲੇ ਤੋਂ ਬਾਹਰ ਆ ਗਈ ਆ, ਕੱਚਾ ਦੁੱਧ, ਦੁੱਧ ਹੀ ਮੰਨੋ 6-7 ਦਿਨਾਂ ਦੀ ਸੂਈ ਥੱਲੇ।
ਆਹ ਵਾਲੇ ਦੇ ਸਟਾਰਟਿੰਗ ਹੀ ਹੋਣ ਡਈ ਆ ਕੇ।
ਵੇਖੋ ਭਾਈ ਕਿੰਨਾ ਕਰਮ ਥਾਂ ਦੇਖੋ ਕਿੱਡਾ
ਸੋ ਸਟਾਰਟਿੰਗ ਹੀ ਆ।
ਹਾਂ
ਹਾਂ, ਨਹੀਂ ਚੰਗੀ ਆ, ਸੁਥਰੀ ਆ, ਬਾਕੀ ਸੋਹਣਾ ਪਿੱਠ ਪੁੜਾ ਵੇਖੋ ਆ
ਚੰਗਾ ਲੱਗਾ ਕਰਮਾਂ ਵਾਲੀ। ਭਾਵੇਂ ਕੋਈ ਜਵਾਕ ਚੋਲੇ ਭਾਈ, ਵੇਖੋ ਕਰਮ ਵਾਲੀ ਸਿੰਗਲ ਹੱਡੀ
ਤੇ ਕੱਦ ਵੱਡਾ, ਠੀਕ ਆ ਜੀ।
ਹਾਂਜੀ।
ਵੱਡੀ ਵੱਡੀ ਭਾਈ ਵੱਡੀ।
ਚੱਕੋ ਵੀ ਅੱਗੇ ਤੁਹਾਨੂੰ ਵਿਖਾਉਣੇ ਆ ਝੋਟੀ। ਇਹ ਤੋਕੜ
ਉਹ ਇਹ ਗਾਂਹ ਨੂੰ ਕੰਮ ਵੇਖ ਲਓ ਵੱਡਾ ਹੀ ਹੁੰਦਾ ਇਹਨਾਂ ਦੇ, ਉਹਦੇ ਨਾਲ ਉਹ ਵੱਡੀ, ਇਹਦੇ ਨਾਲ ਉਹ ਵੱਡੀ ਜੀ।
ਮੈਂ ਨਾ ਗਾਂ ਉਹੀ ਤਾਂ ਬਰਾਂਡੇ ਦੀ ਛੱਤ ਵੀ ਨਾਲ ਹੀ ਲੱਗੀ ਜਾਂਦੀ ਆ।
ਆਹ ਵੇਖੋ, ਆਹ ਚਾਰ ਦੰਦ ਜੀ, ਆਹ ਵੇਖੋ, ਆਹ ਵਿਖਾਵਾਂਗੇ ਆਪਾਂ।
ਚੌਕੀ ਚਾਰ ਦੰਦ ਦਾ ਝੋਟੀ ਹੈ, ਪਿਓਰ ਜਿਹੜੀ ਚਾਰ ਦੰਦ ਝੋਟੀ ਆ, ਵਿਖਾਉਣੇ ਆ ਤੁਹਾਨੂੰ।
ਲੱਭਤੀਏ ਕਮਲਗੀਏ ਫੜ ਲਾਗੋ, ਇਹ ਦੇਖੋ ਆ ਖੋਤੀ ਜੀ, ਆ ਵੇਖ ਲਓ ਵੱਡੇ ਚਾਰ ਹੀ ਆ, ਚਾਰ ਦੁੱਧ ਲੈ।
ਆ ਵੇਖੋ, ਤੇ ਆ ਵੇਖੋ ਜਰਾ। ਹਾਂ, ਬਰਾਬਰ ਚੱਕੇ ਆ ਮੁੱਢੋਂ।
ਹਾਂ ਹਾਂ, ਵੱਡੇ ਚਾਰ, ਮਤਲਬ ਪੂਰੇ ਬਰਾਬਰ ਨਹੀਂ ਹਲੇ ਚੌਕੀ ਕੀਤੀ।
ਨਹੀਂ ਨਹੀਂ, ਹਜੇ ਚੌਕ ਦੇ ਬਰਾਬਰ ਕਿੱਥੇ ਆ।
ਇਹ ਵੀਰ ਜੀ ਪਹਿਲਾ ਸੂਆ ਜੇ ਤੇ 8 ਕਿਲੋ ਝੋਟੀ ਥੱਲੇ ਦੁੱਧ ਜੇ, ਬੱਚਾ ਨਹੀਂ ਹੈਗਾ ਤੇ 40 ਦਿਨਾਂ ਦੀ ਝੋਟੀ ਉਹਨਾਂ ਨੇ ਆਪਾਂ ਨੂੰ ਵੀਰਾਂ ਨੇ ਦੱਸਿਆ ਵੀ ਗਾਂ ਨਵੇਂ ਦੁੱਧ ਹੋਈ ਹੈ।
ਕਿੰਨੇ 4 ਦਿਨਾਂ ਦੀ?
40 ਦਿਨਾਂ ਦੀ ਉਹ ਗਾੜੀ ਅਗਲੇ ਦੇ ਮੁਕੱਦਰ।
40 ਦਿਨਾਂ ਦੀ। ਠੀਕ ਆ ਜੀ। ਲਓ ਜੀ, 40 ਦਿਨਾਂ ਦੀ ਅੱਗੇ ਨਵੇਂ ਦੁੱਧ ਰਲੀ ਆ, ਨਿਕਲ ਆਉਂਦੀ ਆ ਗਾਂ ਕਿਸੇ ਭਰਾ ਦੀ ਕਿਸਮਤ ਆ।
ਹਾਂ,
ਦੁੱਧ ਕਿੰਨਾ ਦੱਸਿਆ ਜੇ?
8 ਕਿਲੋ।
8 ਕਿਲੋ ਦੁੱਧ ਆਦਮੀ ਤੇ ਮਾੜਾ ਅੱਗੇ ਗਾਂ ਲੈ ਜਾਓ ਜੀ, ਉਧਰਲੀ ਸਾਈਡ ਲੈ ਜਾ ਜੀ।
ਢਾਂਚਾ ਵੇਖ ਲਓ ਕਿੱਡਾ ਵੱਡਾ ਮੈਂ ਇਹਦਾ, ਪੂਰੇ ਵੱਡੇ ਢਾਂਚੇ ਦੀ ਝੋਟੀ ਜੀ।
ਝੋਟੀ ਪੂਰੀ ਤਸੱਲੀ ਨਾਲ ਮੇਰਾ ਵੀਰੇ ਪੂਰੀ ਨਿਗਾਹ ਦੇ ਵਿੱਚੋਂ ਕੱਢੋ ਵੀ ਝੋਟੀ ਵੇਖੋਗੇ ਦੋਸਤੋ ਵੀ ਸ਼ੈ ਕੀ ਆ। ਵੇਖੋ ਵੇਖੋ ਸੁੰਦਰਤਾ ਵੇਖੋ, ਬਿਊਟੀ ਕਰੋ ਚੈੱਕ, ਬਿਲਕੁਲ ਪਤਲਾ ਫੇਸ, ਗੋਲ ਸਿੰਗ ਤੇ ਬਿਲਕੁਲ ਦੰਦੋਂ ਤੁਹਾਨੂੰ ਨੋਟ ਕਰਾਈ ਦਿੱਤੀ ਹੈ। ਚੌਕ ਦੇ ਹਜੇ ਦੰਦ ਚੱਕਣੇ ਸਟਾਰਟ ਕੀਤੇ ਆ, ਹਜੇ ਬਰਾਬਰ ਕਰੂਗੀ ਕਰਮਾਂ ਵਾਲੀ ਕੋਈ ਮਹੀਨੇ ਡੇਢ ਦੋ ਨੂੰ। ਆਹ ਦੇਖੋ।
ਭਾਈ ਬਰੀਡ ਬੜੀ ਕਰਮਾਂ ਵਾਲੀ ਵੇਖੋ ਹੁਣ।
ਹਾਂ,
ਚੰਗੇ ਵੀਰ ਜੀ ਸ਼ੌਂਕੀ ਬੰਦੇ, ਜੇ ਮਤਲਬ ਮਾਲ ਦਾ ਵੀਰ ਨੂੰ ਬੜਾ ਸ਼ੌਂਕ ਸੀ, ਉਹ ਥੋੜਾ ਅਟੈਕ ਹੋ ਗਿਆ ਪੈਰਾਂ ਦਾ ਜੀ, ਤਾਂ ਬੁੱਲਾ ਜਿਹਾ ਵੱਜ ਗਿਆ ਤੇ ਉਹਦਾ ਕਰਕੇ ਵੀਰ ਨੇ ਉਹ ਮੁੰਡਾ ਉਹਨਾਂ ਦਾ ਬਾਹਰ ਆ, ਉਹਦਾ ਕਰਕੇ ਉਹਨਾਂ ਦਿੱਤੀ ਆ।
ਅੱਛਾ ਅੱਛਾ ਜੀ। ਹਾਂ ਵੀ ਤੇ ਐਨ ਤੋਰਿਆ ਜੇ, ਐਨ ਤੋਰਿਆ ਜੇ ਲੰਮੀ ਪਰਾਂ।
ਹਾਂ, ਪੰਜ ਛੇ ਡੰਗਰੀ ਸਾਰੇ ਦਾ ਵੇਚਤੇ ਆ ਜੀ।
ਲਓ ਵੀ ਬਹੁਤ ਖੂਬਸੂਰਤ ਝੋਟੀ ਆ, ਠੀਕ ਆ ਜੀ, ਲੰਬੀ ਗਰਦਨ, ਪਤਲਾ ਫੇਸ, ਸੋ ਜਿੰਨੀ ਵੀ ਆ ਬਰੀਕੀ ਦੇ ਵਿੱਚ ਆ।
ਤੇ ਲੇਵੇ ਲੂਵੇ ਤੇ ਵੇਖੋ ਇਸ ਪਾਸੇ ਕਿੱਡਾ
ਵੇਖੋ ਨਾੜਾਂ ਨੂੜਾਂ ਤਾਂ ਜਿਵੇਂ ਆਪਾਂ HF ਵਹਿੜਾਂ ਨੂੰ ਵੇਖਦੇ ਆ, ਠੀਕ ਆ ਜੀ, ਉਦਾਂ ਦੀ ਨਾੜੀ ਨੂੜੀ ਆ।
ਵੇਣ ਵੇਖੋ ਕਿੰਨੇ ਲੱਗੀਆਂ ਲੇਵੇ। ਹਾਂਜੀ ਹਾਂਜੀ, ਆ ਪਰਲਾ ਪਾਸਾ ਕਰਕੇ ਵਿਖਾਓ ਉਧਰ ਨੂੰ, ਉਧਰ ਨੂੰ।
ਤੇ ਮਿਲਦੀ ਫਿਰ ਪਹਾੜੇ ਤੇ ਆ।
ਪਹਾੜੇ ਦੇ, ਪਹਾੜੇ ਦੇ।
ਠੀਕ ਆ ਭਰਾ।
ਹਾਂਜੀ,
ਲਓ ਵੀ ਮਿਲਦੀ ਪਹਾੜੇ ਤੇ ਆ, ਠੀਕ ਆ। ਤੇ ਪੂਰੇ ਵੱਡੇ ਕੱਦ ਦੀ ਝੋਟੀ ਆ, ਇਹਨੇ ਹਜੇ ਜਵਾਨ ਹੁੰਦੇ ਤੱਕ ਗਿੱਠ ਹੋਰ ਕਰ ਉੱਚਾ ਕਰ।
ਇੱਕ ਗਿੱਠ ਵੱਧ ਜਾਣੀ ਹੈ ਵੀਰ ਜੀ।
ਹਾਂ, ਚੰਗੀ ਆ ਝੋਟੀ।
ਹਾਂ, ਦੁੱਧ ਵੀ ਕਹਿੰਦੇ ਵੀ ਆਦੇ ਜਦੋਂ ਮਤਲਬ 13 ਕਿਲੋ ਦੁੱਧ ਤੇ ਪਹੁੰਚ ਗਈ ਆਦੇ ਲੈਵਲ ਤੇ ਸਾਨਾ।
ਹਾਂ,
ਹਾਂ,
ਲਓ ਵੀ ਬਹੁਤ ਹੀ ਸਾਫ ਸੁਥਰੀ ਝੋਟੀ ਆ, ਠੀਕ ਆ ਜੀ। ਅੱਗੇ ਆਪਣਾ ਵੀਰ,
ਤੇ ਚਵਾਈ ਵੀ ਐ ਮੋਟੇ ਗੂਠੇ ਵਾਂਗੂ ਧਾਰ ਪੈਂਦੀ, ਲੇਵਾ ਵੇਲੋ ਕਿੱਡਾ ਸਾਫ ਹੈ।
ਹਾਂ ਲੈ ਵੀ ਸਤਨਾਮ, ਕੀ ਮੁੱਲ ਦੇ ਦਈਏ ਕਿੰਨੇ ਦੀ ਫਿਰ ਇਹ?
ਮੁੱਲ ਦਾ ਨਹੀਂ ਜ਼ਿਆਦਾ ਵੀਰ ਜੀ ਕਰਨਾ, ਮੁੱਲ ਭਾਵੇਂ ਝੋਟੀ ਤੋਂ ਤਰ੍ਹਾਂ ਭਾਵੇਂ 80,000 ਰੁਪਏ ਦੀ ਆਪਾਂ ਵੈਸੇ ਅੱਜ ਵੀ ਸਿਰ ਵੀਡੀਓ ਹੈ ਨਾ ਵੀਰ ਬੱਚਿਓਂ ਬਗੈਰ 80 80,000 85 85 ਮੰਗੀ ਜਾਂਦੇ ਸੀ।
ਹਾਂ
ਆਪਾਂ ਜ਼ਿਆਦਾ ਮੁੱਲ ਨਹੀਂ ਕਰਨਾ, ਕੋਈ ਸਾਡਾ ਬਿਲਕੁਲ ਮਤਲਬ ਅਸੀਂ ਰੋਕਣਾ ਹੀ ਮਾਲ ਲਿਆ ਹੁੰਦਾ।
ਆ
ਤੁਹਾਨੂੰ ਅੱਗੇ ਦੱਸਿਆ ਵੀ ਅਸੀਂ ਮਗਰਲੇ ਘਰ ਨੂੰ ਨਹੀਂ ਪੰਨੀ ਦੇ ਪੱਲੇ ਕੋ ਪਾਉਂਦੇ, ਅਗਲਿਆਂ ਦਾ ਸੋਚਦੇ ਜੀ, ਹੈ ਨੀ।
ਆ ਹਾਂ ਹਾਂ
ਮੁੱਲ ਵੀਰ ਜੀ ਇਹਦਾ ਕਰਦੇ ਆ ਝੋਟੀ ਦਾ 70,000 ਰੁਪਇਆ, 2000 ਰੁਪਇਆ ਛੋਟ ਕਰਦਾ ਆ, 70 ਚ ਦੋ ਛੱਡ।
70 ਚੋਂ
ਦੇਖ ਲਓ ਕਿੱਡੀ ਝੋਟੀ ਹੱਡੀ ਦੇਣੀ ਨਹੀਂ ਕਿਨੇ।
ਚਲ 65,000 ਦੀ ਦੇ ਦਾਂਗੇ ਭਾਜੀ,
ਠੀਕ ਆ, 65,000 ਦੀ।
ਕਬੂਤਰੀ ਦਾ ਬੱਚਾ ਵਾ ਕਿ ਕੋਈ ਉਹੋ ਜਿਹੀ ਗੱਲ ਥੋੜਾ।
65 ਦੀ ਦੇ
ਹਾਂ ਲਓ ਜੀ, 65,000 ਦੀ ਇਹ ਝੋਟੀ ਮਿਲ ਜੂਗੀ ਅੱਜ, ਠੀਕ ਆ।
ਹਾਂਜੀ,
ਯੈਸ ਨੋ 65,000 ਦੀ ਝੋਟੀ ਹੈ। ਤੇ ਝੋਟੀ ਮੇਰਾ ਵੀਰ ਵੇਖੋ ਤੁਸੀਂ, ਇੱਕ ਪਾਸੇ 65,000 ਰੱਖ ਲਿਓ, ਇੱਕ ਬੰਨੇ ਝੋਟੀ ਵੇਖ ਲਿਆ ਜੇ, ਬਹੁਤ ਹੀ ਸ਼ੌਕੀਨ ਝੋਟੀ ਆ।
ਭਾਜੀ। ਚਲੋ ਕਰਮ ਵਾਲੀ ਮੰਨ ਲਓ ਹੁਣ ਆਪਾਂ ਤੋਕੜ ਕਰਕੇ 65 ਦੀ ਦੇਣੇ, ਉਸ ਤਰ੍ਹਾਂ 1.25 ਲੱਖ ਦੀ ਆ।
ਹਾਂ
ਹਾਂ
ਦੇਖੋ ਕੋਈ ਕਸਰ ਥੋੜਾ ਹੈਗੀ ਝੋਟੀ।
ਨਹੀਂ ਕੋਈ ਭਰਾ ਗਾਂ ਲੈ ਕੇ ਜਾਵੇ, ਗਾਂ ਬਿਲਕੁਲ ਸੰਭਾਈ ਦਾ ਉਹਨੂੰ ਚੰਗਾ ਰੇਟ
ਮੈਂ ਨਾ
ਹਾਂਜੀ,
ਮਿਲੂਗਾ।
ਜਿਹੜਾ ਵੀਰ ਲੈ ਗਿਆ ਨਾਲੇ ਦੁੱਧ ਪੀਵੇ ਨਾਲੇ ਪੈਸੇ ਦੇਣੇ।
ਬਾਕੀ ਉਹਦੇ ਤੋਂ ਹੋਈ ਆ ਮਾਲੀ ਤੋਂ ਆਂਦੇ ਵੀ 40 ਦਿਨ ਹੋ ਗਏ ਨਵੇਂ ਦੁੱਧ ਹੋਈ ਨੂੰ।
ਹਾਂ ਹਾਂ
ਹਾਂਜੀ ਹਾਂਜੀ, ਤੇ ਮਾਲੀ ਦੀ ਤੁਹਾਨੂੰ ਪਤਾ ਨਿਕਲੀ ਹੁੰਦੀ ਆ, ਬਾਕੀ ਵਾਲੇ ਚਲੋ ਮੁਕੱਦਰ।
ਠੀਕ ਆ। ਅੱਗੇ ਸਤਨਾਮ ਆਪਣੇ ਕੋਲ ਜਿਹੜੀ ਇੱਧਰ ਵੈੜ ਆ ਗਈ ਵੀਰ, ਇਹ ਕਿਵੇਂ ਆ?
ਇਹ ਤੀਜਾ ਸੂਆ ਜੀ, ਇਹ ਗੱਭਣ ਤਿਆਰ ਆ ਜੀ।
ਤਿਆਰ ਤੁਹਾਡਾ ਭਾਜੀ
ਲਓ ਜੀ, ਤਿਆਰੀ ਵਾਲੀ ਵੈੜ ਗਾਂ ਤੁਹਾਨੂੰ ਵਿਖਾ ਦਿੰਦੇ ਆ।
ਹਾਂਜੀ,
ਤੀਜਾ ਸੂਆ ਜੇ ਤੇ ਪੂਰੇ ਕੱਦ ਵਾਲੀ ਜੇ, ਕੱਦ ਵੱਡਾ ਹੀ ਐ ਇਸ ਵੈੜ ਦਾ, ਠੀਕ ਆ ਜੀ। ਚੈੱਕ ਕਰੋ, ਠੀਕ ਆ ਜੀ। ਲੇਵੇ ਆਰਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਕੋਈ ਨਜਾਇਜ਼ ਵਾਧੂ ਘਾਟੂ ਫੋੜ ਛਾਂਗ ਨਹੀਂ ਕਿ ਚਾਰੇ ਥਣ ਆ, ਲੈ ਜੂਗੀ ਦੇਣਾ ਜੀ ਸਮਾਂ ਹਨਾ।
ਦੇਣਾ ਨੇ ਹਾਲੇ ਆਪਾਂ 5-6 ਵਿੱਚ ਕੱਢ ਹੀ ਜਾਣੇ ਆ।
ਕਰੋ ਚੈੱਕ।
ਠੰਡੀ ਆ ਤੇਰੀ ਭਾਜੀ।
ਸੋ 5 ਕੱਢ ਜੇ 6 ਕੱਢ ਜੇ, ਦਿਨ ਹਜੇ ਲੈਂਦੀ ਆ, ਠੀਕ ਆ ਜੀ।
ਬਰੀਡ ਵਾਲੀ ਆ।
ਇੱਧਰ ਵਿਖਾ ਦਿਓ, ਆਹ ਕਰੋ ਚੈੱਕ, ਆਹ ਦੇਖੋ, ਠੀਕ ਆ ਜੀ। ਹਾਂ
ਇਹਨੂੰ ਗਾੜੀ ਦਾ ਟੀਕਾ ਵੀ ਲੱਗਾ ਜੇ ਵੱਛੀ ਵਾਲਾ, 2400 ਰੁਪਏ ਦਾ ਵੀਰਾਂ ਨੇ ਟੀਕਾ ਲਵਾਇਆ ਵਾ।
ਹਾਂ ਅੱਛਾ,
ਹਾਂਜੀ ਹਾਂਜੀ,
ਠੀਕ ਆ ਵੀ। ਲਓ ਵੀ ਇਹ ਜਿਹੜੀ ਦੋਸਤੋ ਤੀਜਾ ਸੂਆ ਇਸ ਵੈੜ ਨੇ ਗਾਂ ਨੇ ਸੂਣਾ, ਠੀਕ ਆ ਜੀ। ਸਮਾਂ ਲੈਂਦੀ ਆ, ਚਲੋ ਹਫਤਾ 6 ਦਿਨ ਹਜੇ ਤੇ ਬਾਕੀ ਹੈ ਸਮਾਂ।
ਦਿਨ ਲੈ ਜੂ। ਹਾਂਜੀ,
ਹਾਂ ਵੀ ਸਤਨਾਮ, ਕੀ ਮੁੱਲ ਵੀਰੇ, ਕੀ ਡਿਮਾਂਡ?
ਮੁੱਲ ਇਹਦਾ 65,000 ਰੁਪਇਆ ਕਰਦੇ ਆ ਜੀ, 62,000 ਦੀ ਦੇ ਦਾਂ।
ਹਾਂ, 62,000 ਦੀ।
ਆਹ ਵੱਡੀ ਵੱਛੀ ਆ 24-25 ਕਿਲੋ ਵਾਲੀ,
ਲਓ ਜੀ, 62,000 ਦੀ ਕੀ ਲੈਸ ਲੂਸ?
ਚੱਲ 58,000 ਦੀ ਦੇ ਦਾਂਗੇ ਭਾਜੀ।
58,000 ਦੀ ਦੇ ਦਿਓ ਭਾਜੀ,
58 ਦੀ।
ਜ਼ਿਆਦਾ ਸੁੱਟੀ ਜਾਣਾ 4-4 ਹਜ਼ਾਰ ਹੀ।
ਚੱਲ ਕੋਈ ਨੀ ਗਾ, 52,000 ਦੀ ਦੇ ਦਾਂਗੇ।
ਕੋਈ ਗੱਲ ਨਹੀਂ, ਮੁੰਡੇ ਦਾ ਉਹਦਾ ਮਨ ਖੁਸ਼ ਚਾਹੀਦਾ ਅਗਲੇ ਦਾ ਜੀ।
ਮਨ ਤੇ ਚਲੋ ਖੁਸ਼ੀ ਆ।
ਹਾਂ ਲਓ ਜੀ ਚੱਕੋ।
ਅੱਗੇ ਭਾਈ ਤੋਕੜ ਘੱਬਣ ਆ ਗਈ।
ਅੱਗੇ ਇੱਕ ਤੋਕੜ ਗੱਬਣ ਤੁਹਾਨੂੰ ਨਗੀਨਾ ਵਿਖਾਉਣੇ ਆ, ਕੱਦ ਬੁੱਤ ਪੂਰਾ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ ਤੋਕੜ ਗੱਬਣ।
ਹਾਂਜੀ ਹਾਂਜੀ,
ਕੀ ਕਿੰਨੇ ਮਹੀਨੇ ਦੀ ਗੱਬਣ ਆ ਵੀਰ?
ਇਹ ਵੀਰ ਜੀ 3 ਮਹੀਨਿਆਂ ਦੀ ਆਪਣੇ ਘਰੇ ਆਪਾਂ ਚੈੱਕ ਕਰਵਾਈ ਜੀ ਲਿਆ ਕੇ।
ਠੀਕ ਆ ਜੀ,
ਲੋਇਆ ਇੱਡੀ ਕਾਹਲੀ ਕਿਉਂ?
ਇਹ ਬਾਹਲੀ ਤੇਜ਼ ਆ।
ਠੀਕ ਆ, 3 ਮਹੀਨਿਆਂ ਦੀ ਚੈੱਕ ਪਾਸ ਹੋਈ ਆ।
ਹਾਂਜੀ, 7 ਕਿਲੋ ਦੁੱਧ ਹੀ।
ਠੀਕ ਆ ਜੀ,
ਇਹ ਕੱਲ ਹੀ ਕਰਾਈ, ਪਰਸੋਂ ਆਈ, ਕੱਲ ਕਰਾਈ ਸੀ ਆਪਾਂ ਆਪਣੇ ਘਰੇ 7 ਕਿਲੋ।
ਠੀਕ ਆ, ਠੀਕ। ਦੁੱਧ ਕਿੰਨਾ? 7।
ਹਾਂਜੀ,
ਲਓ ਜੀ, 7 ਕਿਲੋ ਧਾਰਾਂ ਨੇ ਤਾਂ 3 ਮਹੀਨੇ ਦੀ ਗੱਭਣ ਚੈੱਕ ਪਾਸ ਹੋਈ ਏ ਇਸ ਘਰ ਦੀ। ਠੀਕ ਆ।
ਆਹੋ ਆਪਣੀ ਫੁੱਲ ਗਰੰਟੀ ਆ, ਜੇ ਕਿਸੇ ਨੇ ਕਰਾਉਣੀ ਹੋਵੇ ਬੇਸ਼ੱਕ ਆਪਦੀ ਜਾ ਕੇ ਲਵਾ ਕੇ ਚੈੱਕ ਕਰਾ ਕੇ ਫਿਰ ਮਾਇਆ ਦੇ ਦੇ। ਠੰਡੀ ਧੀਰੀ ਆ ਤੇ ਜਵਾਬ ਸਮਾਂ ਵੀ ਕੀ ਲੱਗਾ ਤੇ ਵੱਛੀ ਵੇਖੋ ਕਿੱਡੀ ਤਕੜੀ ਜੇ।
ਹਾਂ
ਤੇ ਜੇ ਸੋਹਣਾ ਨੇ ਆ।
ਵੇਖੋ ਮੇਰਾ ਭਰਾ, ਠੀਕ ਆ ਜੀ, ਕਰੋ ਡਿਜ਼ਾਈਨ ਚੈੱਕ, ਪੂਰੀ ਰੰਗ ਬਾਜ ਆ ਕਰਮ ਵਾਲੀ, ਫੁੱਲ ਹੀ ਹਾਈਟ ਲੈਂਥ ਆ, ਜਿੱਦਾਂ ਇੱਕ ਨਾਰਮਲ ਆਪਾਂ ਫਾਰਮ ਵਾਲੀਆਂ ਵਹਿੜਾਂ ਗਾਵਾਂ ਵੇਖਦੇ ਆ।
ਹਾਂਜੀ, ਲੈ ਤੋਰ ਦੇ ਗਾਂ ਨੂੰ। ਹਾਂ,
ਕੱਦ ਕਾਠ ਵਾਲੀ ਆ, ਕੋਈ ਛੋਟੀ ਮੋਟੀ ਨਹੀਂ। ਕਿ ਕੋਈ ਸੱਜਰ ਦਾ ਦੁੱਧ ਦੱਸਿਆ ਕਿਸੇ ਨੇ?
ਉਹ ਵੀਰ ਜੀ ਤੁਹਾਨੂੰ ਪਤਾ ਅਗਲਾ 30 32 ਤੋਂ ਘੱਟ ਕੋਈ ਨਹੀਂ ਤਾਂ 25 ਕਿਲੋ ਤੇ ਦੇ ਹੀ ਦਊ।
ਚਲੋ ਦੱਸਣ ਨੂੰ ਤਾਂ ਅਗਲਾ ਮੂੰਹ ਲਾਉਣਾ, ਅਗਲਾ ਦੱਸ ਦਿੰਦਾ, ਪਰ ਫਿਰ ਵੀ ਮੈਨੂੰ ਲੱਗਦਾ ਵੀ ਚਲੋ ਕਈ ਵਾਰ ਸਹੀ ਡਿਟੇਲ ਮਿਲੀ ਹੋਵੇ ਨਾ।
ਆਹੋ ਆ 25 26 ਤੋਂ ਘੱਟ ਨਹੀਂ ਵੀਰ ਜੀ ਕੋਈ। ਹਾਂ, ਇਹ ਤੋਂ ਘੱਟ ਕੀ ਦਊਗੀ?
ਹਾਂ, 25 ਲੀਟਰ ਦੀ ਵੀ ਜੇਕਰ ਆਪਾਂ ਗੱਲ ਕਰੀਏ ਤੇ ਏਡੀ ਵਹਿੜ ਨੇ 25 ਲੀਟਰ ਹੋਣਾ ਤੇ।
ਆਹੋ ਉਹ ਤਰ੍ਹਾਂ ਉਹ ਕਹਿੰਦੇ ਅਸੀਂ 28 29 ਕੋਇਆ ਚੋਇਆ ਵਾ, ਗਾੜੀਆਂ ਨੂੰ ਪਰਮਾਤਮਾ ਜਾਣੇ ਆਪਾਂ ਤਾਂ
ਹਾਂ ਲਓ ਜੀ, ਇਹ ਤੋਕੜ ਗੱਬਣ ਨਗ ਵਿਖਾਉਣ ਡਿਆ ਤੁਹਾਨੂੰ, ਠੀਕ ਆ ਜੀ, ਵੀ ਫੁੱਲ ਹੀ ਵੱਡੀ ਆ, ਚਲੋ ਕਿਸੇ ਭਰਾ ਨੇ ਧਿਆਨ ਕੇ ਵੀ ਵੇਖਣੀ ਆ। ਵੱਡੇ ਕੱਦ ਹਾਈਟ ਦੇ ਵਿੱਚ ਆ, ਬਿਲਕੁਲ 3 ਮਹੀਨੇ ਦੀ ਗੱਬਣ ਚੈੱਕ ਪਾਸ।
ਪੂਰੀ ਵੱਡੀ ਜਿਆਦੀ ਚੰਗੀ ਆ ਕਿ ਢਾਂਚਾ ਵੇਖ ਲਓ ਕਿੱਡਾ, ਤੇ ਉਹ ਵੀ ਮਤਲਬ ਨਿੱਗਰ ਪੂਰੀ, ਇਹ ਨੀ ਵੀ ਉਹੋ ਜਿਹੀ ਹੰਬੀ ਹੁੰਬੀ ਨਹੀਂ ਤੇ ਸਾਫ ਸੁਥਰੀ।
ਹਾਂ ਬਸ ਬਸ ਲੈ ਵੀ ਚੰਗੀ ਵੈੜ ਆ, ਠੀਕ ਆ। ਲੈ ਵੀ ਫਿਰ ਸਤਨਾਮ ਇਹਦਾ ਕੀ ਕਰਾਂਗੇ ਮੁੱਲ?
ਮੁੱਲ ਦਾ ਛੋੜਿਆ ਕਰਨਾ ਇਹਨੇ ਹਾਲੇ ਆਪਣੇ ਕੋਲ ਚਲੋ 2 ਦਿਨ ਦਾ ਖਾਏ ਨਾ, 2 ਦਿਨ ਤੁਰ ਪੈਣਾ ਆਈ ਮਾਲ ਦੇ ਵਿੱਚੋਂ, ਸੇਵਾ ਨਹੀਂ ਵੀਰਾਂ ਦੀ ਉਨੀ ਹੈਗੀ, ਪਰਾਲੀ ਪਰੂਲੀ ਪਾਉਂਦੇ।
ਹਾਂ ਹਾਂਜੀ,
ਤੇ ਮੁੱਲ ਇਹਦਾ ਤਾਂ 55 ਕਰ ਲਈਏ, ਉਹ ਤਰ੍ਹਾਂ ਐਡੀ 55 ਦੀ ਵੇਚੀ ਉੱਥੋਂ
55 ਕਰ ਲਓ,
ਉਹ ਨਿੱਕਾ ਜਿਹਾ ਘਰ 55 ਨਹੀਂ ਕਰਨਾ ਆਪਾਂ, ਜਾਇਜ਼।
45,000 40,000 ਦੇ ਦੇ ਦੇਣੇ, 40,000 ਦੇ ਬਿਲਕੁਲ ਨਹੀਂ ਹੋਣੀ
ਹਾਂ ਨਹੀਂ 40 ਨਹੀਂ, 35,000 ਦੀ ਦੇ ਦਾਂਗੇ ਭਾਜੀ।
35,000 ਦੀ ਦੇ ਦੇ।
35,000 ਦੇ ਦਾਂਗੇ। ਚੱਲ ਇਹਦੇ ਨਾਲ ਦੀ ਆਪਾਂ ਉਹਨੇ 55 ਦੀ ਵੇਚੀ ਆ, ਇਹ 35 ਦੇ ਦਾਂਗੇ।
ਹਾਂ ਠੀਕ ਆ। ਲਓ ਵੀ ਇਹ 35,000 ਜਿਹੜਾ ਦੋਸਤੋ ਦਾ ਮੁੱਲ ਰਹੂਗਾ, ਠੀਕ ਆ ਜੀ।
ਹਾਂਜੀ, ਵੇਲੋ ਫੁੱਲ ਵੱਡੀ ਆ ਕਰਮਾਂ ਦੀ।
ਸੋ ਤੋਕੜ ਗੱਬਣ ਨਾਗ ਵਿਖਾਉਣ ਡਏ ਆਪਾਂ ਤੁਹਾਨੂੰ, ਪੰਜਵੇਂ ਨੰਬਰ ਤੇ ਆ ਇਹ ਵੈੜ ਗਾਂ ਜਿਹੜੀ ਵਿਖਾਈ ਆ, ਪੰਜਵਾਂ ਨੰਬਰ ਆ।
ਦੇਖੋ ਭਾਈ ਕਿੰਨਾ
ਬਾਕੀ ਮੇਰਾ ਭਰਾ ਵੇਰਵਾ ਪਾ ਕੇ ਪੂਰੀ ਗੱਲਬਾਤ ਕਰ ਲਿਆ ਜੀ। ਸੋ ਤੋਕੜ ਗੱਬਣ ਵੈਸੇ ਨਾਗ ਇੱਕ ਹੀ ਆਪਣੇ ਕੋਲ ਅੱਜ ਹਨਾ ਵੈੜਾਂ ਦੇ ਵਿੱਚ, ਇੱਕ
ਨਹੀਂ। ਇੱਕ ਹੋਰ ਆ,
ਇੱਕ ਹੋਰ
ਹੋਰ ਆ,
ਉਹ ਥੋੜੇ ਦਿਨਾਂ ਦੀ ਹਲੇ 40 45 ਦਿਨਾਂ ਦੀ ਆ।
ਠੀਕ ਆ। ਅੱਗੇ ਆ ਗਈਆਂ ਆਪਣੇ ਕੋਲ ਸੱਜਰਾਂ।
ਇਹ ਸਾਹੀਵਾਲ ਨਗੀਨਾ ਆ ਗਿਆ ਜੀ, ਬਰਫ
ਲਓ ਜੀ, ਸਾਹੀਵਾਲ ਆ ਗਈ ਆ, ਠੀਕ ਆ ਜੀ। ਆਹ ਵੇਖੋ,
ਆਵੇ ਹਾਂ ਬੱਚਾ ਜੀ ਭਾਈ, ਇਹ ਵੀ ਕੱਲ
ਹਾਂ
ਵੱਛੀ ਵਿਖਾ ਦੇ,
ਦੀ ਸਹੀ ਕਰਨਾ।
ਲਓ ਜੀ, ਕੱਲ ਦੀ ਸੂਈ ਹੈ ਸਾਹੀਵਾਲ, ਕਰੋ ਚੈੱਕ ਮੇਰੇ ਵੀਰ।
ਆਹ ਵੱਛੀ ਜੇ। ਹਾਂਜੀ,
ਵੇਖੋ ਵਜਨ ਲੋਡ ਤੁਹਾਡੇ ਸਾਹਮਣੇ ਆ, ਬਿਲਕੁਲ ਬੰਨ ਬੁੰਨ ਉਸੇ ਤਰ੍ਹਾਂ, ਗਲ ਕੰਬਲ, ਸੋ ਝਾਲਰ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਆ ਜੀ। ਤੇ ਪਲੀ ਪਲੀਤੀ ਬਹੁਤ ਜ਼ਿਆਦੀ ਆ, ਵਜਨ ਲੋਡ ਪੂਰਾ।
6 ਦੰਦ ਦੀ ਵੀਰ ਜੀ, ਹਲੇ ਕੰਨੀਆਂ ਨਹੀਂ ਬਰਾਬਰ ਕੀਤੀਆਂ ਕਰਮਾਂ ਦੇ।
ਭਾਈ
ਹਾਂ
ਠੰਡੀ ਬੜੀ, ਭਾਵੇਂ ਮੰਗਾ ਪਾ ਕੇ ਚੋਲੋ ਤੇ ਭਾਵੇਂ ਬਿਨਾਂ ਮੰਗੇ ਤੋਂ ਚੋਲੋ।
ਪਹਿਲਣ ਪਲੂਣ ਹੈ।
ਆ ਪਲੂਣ ਪਲੂਣ।
ਰੋਜ਼ ਥੋੜਾ ਵੀ ਛੜਾ
ਹਾਂ ਕਿੰਨਾ ਬੋਲਾ ਦੁੱਧ ਦੱਸਿਆ ਜੀ
ਇਹਦੇ ਕੋਲ 11 ਕਿਲੋ ਬੋਲਾ ਹੋਊਗਾ, 11 11.5 ਕਿਲੋ।
ਲਓ ਜੀ, 11.5 ਕਿਲੋ ਚੱਕੋ, 11.5 ਕਿਲੋ ਬੋਲਾ ਬੋਲਾ।
ਹਾਂ,
ਬੱਚਾ ਨਾ ਮਗਰ ਦੇ?
ਵੱਛੀ ਵੱਛੀ ਜੀ ਆਹ ਵੱਛੀ ਬੈਠੀ।
ਮਗਰ ਵੱਛੀ ਆ, ਵੱਛੀ ਠਾ ਦਿਆ ਜੇ, ਵੱਛੀ ਆ ਮਗਰ, ਠੀਕ ਆ।
ਠੰਡੀ ਬੜੀ ਭਾਈ, ਠੰਡੀਆਂ ਸੋਹਣੀ, ਇਹ ਨਹੀਂ
ਹਾਂ,
ਹਾਂ,
ਜਰਾਂ ਜਲਾਉਂਦੀਆਂ ਯਾਰ।
ਗੋਬ ਗੱਬ ਵੇਖੋ ਪੂਰਾ।
ਇਧਰ ਦੇਖੋ ਭਾਈ,
ਚਲੋ ਸੂਸਵਾ ਦੇ ਵਿੱਚ ਵੀ ਆ ਪਸ਼ੂ, ਪਰ ਫਿਰ ਵੀ ਤੁਸੀਂ ਵੇਖੋ ਧੀਰਾਪਨ।
ਇਧਰ ਦੇਖੋ ਕਿੰਨਾ ਲੇਵਾ ਖੁੱਲਾ ਕਰਮ ਵਾਲੀ,
ਹਾਂ, ਠੰਡੀ ਮਿੱਠੀ।
ਬਿਨਾਂ ਮੰਗੇ ਤਾਂ ਭਾਵੇਂ ਜੀ ਚਲੋ, ਏਡੀ ਸੀਲ ਕਰਨ ਵਾਲੀ।
ਅੱਛਾ ਅੱਛਾ,
ਹਾਂ, ਬਹੁਤ ਠੰਡੀ
ਬਹੁਤ ਹੀ ਠੰਡੀ ਆ ਭਾਈ,
ਹਾਂ ਲਓ ਵੀ ਪਹਿਲਣ ਪਲੂਣ ਵੱਛੀ ਆ ਤੇ ਮਤਲਬ ਉਹ ਗੱਲਬਾਤ ਨਹੀਂ ਹੈਗੀ ਕਿ ਕਰਮ ਵਾਲੀ ਹੈ, ਧੀਰਜ ਵਾਲੀ ਆ, ਠੰਡੀ ਆ, ਨਰਮ ਆ, ਠੀਕ ਆ ਜੀ। ਸੋ ਅੱਗੇ ਜਿਹੜਾ ਬੱਚਾ ਤੁਹਾਨੂੰ ਵਿਖਾ ਦਿੰਦੇ ਆ, ਇਹ ਮਗਰ ਦੇ ਬੱਚੀ ਆ।
ਵੱਛੀ, ਹਾਂ।
ਨਾੜੂਆ ਨਾਲ ਹੀ ਤੁਹਾਨੂੰ ਦਿਖਾਈ ਦਊਗਾ ਵੈਸੇ ਬੱਚੇ ਦੇ ਨਾੜੂਆ ਨਾਲ ਆ।
ਦੁੱਧ ਵੱਛੀ ਨੇ 15 ਕਿਲੋ ਭਾਣਾ, ਸਟਾਰਟਿੰਗ ਹੀ ਬੜੀ ਚੰਗੀ ਕੀਤੀ ਕਰਮਾਂ ਨੇ।
ਹਾਂ, ਆਹ ਦੇਖੋ ਜੀ, ਇਹ ਬੱਚਾ ਜੇ, ਵੱਛੀ ਮਗਰ ਆ, ਠੀਕ ਆ ਜੀ।
ਆਹ ਜਿਹੜੀ, ਹਾਂਜੀ, ਗਾਂ ਵਰਗੀ ਵੱਛੀ,
ਬਰਾਊਨ ਕਲਰ ਦੇ ਵਿੱਚ ਮਗਰ ਵੱਛੀ ਆ, ਜਰਸੀ ਕ੍ਰਾਸ ਵਿੱਚ। ਇੱਧਰ ਵੇਖੋ,
ਬੜਾ ਲੇਵਾ ਕਰਮ ਵਾਲੀ ਦਾ ਭਾਈ।
ਲੇਵਾ ਬਹੁਤ, ਫਿਰ ਲੇਵਾ ਵੀ ਫਿਕਸ ਹੋਣਾ ਹੀ ਗਾਂ ਹੁੰਦਾ ਪਿਛਾਂ।
ਵੇਖੋ ਇਧਰ ਠੰਡੀਆਂ ਕਿੱਡੀਆਂ ਕਰਮਾਂ।
ਹਾਂ, ਓਕੇ ਸਤਨਾਮ, ਮੁੱਲ
ਮੁੱਲ ਇਹਦਾ ਵੀਰ ਜੀ 55,000 ਰੁਪਇਆ ਕਰਦੇ ਆ, 2000 ਲੈਸ ਕਰ ਦਾਂਗੇ। ਜ਼ਿਆਦਾ ਨਾ ਕਰੀਏ, ਹਾਂ, ਇਦੋਂ ਨਾ ਘੱਟ ਕਰੀਏ।
55 ਚੋਂ
ਨਹੀਂ ਚੱਲ ਭਾਈ ਮੇਰੀ ਗੱਲ ਸੁਣ,
ਨਾਲੇ ਆਪੇ ਕਹੀ ਜਾਂਦਾ ਲੈ ਘੱਟ ਨਾ ਕਰੀ, ਉਹਨਾਂ ਨੇ ਕਰਨਾ ਹੀ ਕਰਨਾ। ਲੈ
ਨਹੀਂ, ਉਹ ਨਹੀਂ, 48 ਥੋੜੀ।
48 ਦੀ ਦੇ ਦਾਂਗੇ। ਉਹ ਨਹੀਂ ਭਾਈ,
48
ਹਾਂ, ਕੰਮ ਲੈ
ਚੱਲ 48 ਦੀ, 48 ਦੇ ਦਾਂਗੇ। ਉਹ ਭੈਣ ਭਰਾ ਲੈ ਜਾਂਦੇ ਤੇ ਤੋਂ ਮਿੰਟਾਂ 'ਚ ਵੇਲਾ ਕਿੰਨੇ ਫੋਨ ਆਉਂਦੇ ਆ।
25 55 ਦੀ
ਓਏ ਕੋਈ ਨਹੀਂ, 55 ਦੀ ਆਪਾਂ 48 ਦੀ ਦੇ ਦੇਣੀ ਭਾਈ।
ਲਓ ਜੀ ਚੱਕੋ 48,000 ਦੀ, ਠੀਕ ਆ ਜੀ। ਸਲਾਮਾਂ ਦੇ ਵਿੱਚ ਪੈ ਜਾਂਦੇ ਵਿੱਚ ਵਿੱਚ, 48,000 ਦੀ ਤਾਂ ਵੀ ਦੇਣੀ ਆ।
ਨਹੀਂ ਸਲਾਹਾਂ ਦੇ ਵਿੱਚ ਨਹੀਂ ਭਾਈ, ਚਲੋ ਮੰਨ ਲਾ ਮੁੱਲ ਆਪਾਂ ਜਾਇਜ਼ ਕਰਦੇ ਆ।
ਹਾਂ ਹਾਂ
ਵੱਛੀ ਵੀਰ ਜੀ ਜ਼ਿਆਦੀ ਆ ਤੇ ਵੱਛੀ ਜ਼ਿਆਦੀ ਆ।
ਆਹ ਕ੍ਰੋਸ ਹੀ ਵੇਖਿਓ ਮਾਲ ਕਰਮ ਵਾਲਾ ਵੇਚ ਜਾਣਾ, ਨਹੀਂ ਤੇ ਆਪਾਂ
ਹਾਂ
ਸਾਹੀਵਾਲ ਤੁਹਾਨੂੰ ਪਤਾ ਏਡੀ ਸੀਲ ਲੱਭਦੀ ਨੀ ਗੀ।
ਕਿੰਨੇ ਜਦੋਂ ਤੁਸੀਂ ਵੀਡੀਓ ਚਲਾਉਂਦੇ ਹੋ ਜਦੋਂ ਮਾਲ ਸਾਡਾ ਵੇਚ ਵੀ ਗਿਆ।
ਹੂੰ ਹੂੰ ਚੱਕੋ ਬਈ, ਸਿਰਫ 48,000 ਦੀ।
ਉਹ ਤੇ ਕਮੈਂਟ ਵਾਲੇ ਵਿਚਾਰੇ ਲੇਟ ਹੋ ਜਾਂਦੇ,
ਕਮੈਂਟਾਂ ਵਾਲੇ ਲੇਟ ਹੋ ਜਾਂਦੇ ਥੋੜਾ ਜਿਹਾ,
ਹਾਂ
ਜਿਹਨੇ ਜਿਹਨੇ ਮਾੜਾ
ਕਮੈਂਟਾਂ ਵਾਲੇ ਲੇਟ ਹੋ ਜਾਂਦੇ ਆ।
ਹਾਂ, ਚਲੋ ਕੋਈ ਗੱਲ ਨਹੀਂ,
ਚੰਗਾ ਆਖਣਾ ਉਹ ਵੀ ਲੇਟ ਹੋ ਜਾਂਦਾ।
ਮਾਲ ਸਾਡਾ ਪਹਿਲਾਂ ਵੇਚ ਜਾਂਦਾ ਤੇ ਕਮੈਂਟ ਮਗਰੋਂ ਕਰਦੇ ਆ।
ਕੋਈ ਨਹੀਂ ਕੋਈ ਨਹੀਂ। ਅੱਗੇ ਇੱਕ ਵੀਰ ਸਤਨਾਮ ਆ ਕ੍ਰਾਸ ਆ ਗਈ ਆਪਣੇ ਕੋਲ।
ਇਹ ਵੀਰ ਜੀ ਵੱਛੀ ਦੂਜਾ ਸੂਆ ਜੇ, ਇਹਦੇ ਕੋਲ 14 ਕਿਲੋ ਬੋਲਾ ਹੋਊਗਾ, 13 13.5 ਕਿਲੋ ਹੋਊਗਾ।
ਹੂੰ, ਠੀਕ,
ਇਹਦਾ ਬੱਚਾ ਕਿਹੜਾ ਸੀ?
ਆਵੇ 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 ਬੱਚੀ,
ਉਹ ਵੱਛੀ ਦੇ ਮਗਰ ਡੱਬੀ
ਮਗਰ ਬੱਚੀ ਆ,
ਬੱਚੀ ਵੇਖੋ ਭਾਈ ਕਿੱਡੀ ਟੌਪ ਦੀ ਦਿੱਤੀ,
13 ਕਿਲੋ ਬੋਲਾ। ਅੱਜ ਕਿੰਨਾ ਪਹਿਲਾਂ ਦੂਜਾ ਤੀਜਾ ਦਿਨ?
ਆ। ਇਹ ਪਰਸੋਂ ਸ਼ਾਮ ਦੀ ਸੂਈ ਹੈ।
ਲਓ ਜੀ, ਪਰਸੋਂ ਸ਼ਾਮ ਦੀ ਸੂਈ ਆ। ਆ ਬਿਲਕੁਲ ਜਿਹੜਾ ਡੱਬਾ ਬੱਚਾ ਵੇਖੋਗੇ ਇਸੇ ਵੈੜ ਦਾ ਹੀ ਹੈ, ਠੀਕ ਆ। ਜਰਸੀ ਕ੍ਰਾਸ ਦੇ ਵਿੱਚ ਹੀ ਆ। ਆਪ ਵੀ ਤੁਸੀਂ ਵੇਖੋਗੇ ਜਰਸੀ HF ਨਾਲ ਕ੍ਰਾਸ ਆ ਤੇ 13 ਕਿਲੋ ਇਸ ਵਕਤ ਬੋਲਾ ਦੇ ਥੱਲੇ।
ਹਾਂ, ਦੁੱਧ ਵੀ ਬੜਾ ਵੀਰ ਜੀ, ਇਹਨਾਂ ਥੋੜੀ ਜਿਹੜੀ ਲਸੇਰੀ ਰੱਖੀ ਕਿ ਇਹਨੇ ਦਫਾ ਹੋਣੇ ਨੇ ਸਾਂਭੀ ਨਹੀਂ।
ਠੰਡੀਆਂ ਧੀਰੀਆਂ ਭਾਈ।
ਹਾਂ,
ਨਸਲ ਬੜੀ ਹੈ ਭਾਈ, ਨਸਲਾਂ ਨੂੰ ਮੰਨਣਾ ਪਊਗਾ।
ਇਹਦੇ ਜਿੱਡੀ ਕਰਤੂਤ ਵਾਲੀ ਨਾ ਤੇ ਜਿਹਦੀ ਨਸਲ ਤੇ ਲੇਵਾ ਵੇਖੋ, ਬਿਲਕੁਲ ਸਾਫ਼ ਹੋਈਆਂ, ਕੋਈ ਡੋਕਾ ਨਹੀਂ ਥੱਲੇ ਛੱਡਿਆ ਇਹਨਾਂ ਦੇ
ਇਹ ਵੇਖੋ ਕਿੰਨਾ ਨਸਲ
ਅੱਛਾ ਵੀਰ ਸਤਨਾਮ, ਜਿਹੜੇ ਚਲੋ ਜਿੱਥੋਂ ਲੈ ਕੇ ਆਉਂਦੇ ਮਾਲ ਵੇਂਦੇ ਨਹੀਂ ਵੀਡੀਓ?
ਹੈ। ਤੇ ਵੇਖਦੇ ਤੇ ਆਪਾਂ ਸੱਚੀ ਗੱਲ ਆਂਦੇ ਆ ਕਿ ਆਪਾਂ ਝੂਠ ਥੋੜਾ ਆਂਦੇ ਆ।
ਵੀਡੀਓ ਤਾਂ ਵੇਖਦੇ ਹੋਣਗੇ ਕਿ ਨਾ, ਆਹੀ ਕਿਹੜੀ ਗੱਲ ਆ।
ਨਹੀਂ ਕਦੀ ਕਦੀ ਹਿਸਾਬ ਕਿਤਾਬ ਨਹੀਂ ਲਿਆ ਉਹਨਾਂ ਨੇ ਵੀ ਤੂੰ ਦੱਸ, ਇੱਕ ਤਾਂ ਤੈਨੂੰ ਨਿਆਂ ਤੈਨੂੰ ਦੇਤਾ ਵੀ ਵਹਿਰ ਤੈਨੂੰ ਜਾਇਜ਼ ਦੇਤੀ ਆ, ਇੱਕ ਤੂੰ ਸਾਨੂੰ ਦਫਾ ਹੋਣੇ ਕਹਿਣ ਡਿਆ ਹੈ।
ਆ ਐਡੀ ਕਰਤੂਤ ਵਾਲੀ ਨਹੀਂ, ਉਹ ਕੋਈ ਆਪਾਂ ਹੱਥ।
ਨਹੀਂ ਭਾਈ ਚੱਲ ਪਤਾ ਕੀ ਆ, ਵੇਖ ਕਿੱਡੀ ਨਸਲ ਦੀ ਵੱਛੀ ਆ, ਸਾਹਮਣੇ ਸਾਹਮਣੇ ਡੰਡ ਲਾਤੀ ਆ ਮੇਲਾ ਕਿੱਡੀ ਵੇਲਾ।
ਹਾਂ, ਆ ਨਹੀਂ ਸਾਂਭਣਾ, ਚਲੋ ਸੰਭਾਲ ਤੇ ਵੀ ਬੜਾ ਡਿਪੈਂਡ ਹੈ ਕੰਮ। ਚਲੋ ਸਾਂਭੀ ਹੁੰਦੀ ਤੁਹਾਨੂੰ ਵੀ 2000 ਮਹਿੰਗੀ ਮਿਲਦੀ, ਅੱਗੇ ਵੀ ਕੋਈ 2000 ਰੁਪਈਆ ਮਹਿੰਗੀ ਲੈ ਕੇ ਜਾਂਦਾ, ਪਰ ਚੀਜ਼
ਹਾਂਜੀ ਹਾਂਜੀ,
ਹੁਣ ਇਹਨਾਂ।
ਚਲੋ ਸੰਭਾਲ ਦਾ ਮੁੱਲ ਤਾਂ ਪੈਂਦਾ ਹੀ ਆ।
ਇਹਨਾਂ ਵੀ ਇਹ ਜਿਹੜੇ ਵੀਰ ਭਰਾ ਸੇਵਾ ਵਾਲੇ ਲੈ ਲੈਣੇ, ਉਹਨੂੰ ਵੀਰ ਜੀ ਬਾਹਲੀ ਫਾਇਦਾ,
ਹਾਏ ਹਾਏ।
ਹਾਂ ਹਾਂ
ਕਿਉਂ ਇੱਕ ਤੇ ਭਾਅ ਬੜਾ ਸੂਤਰਿਆ ਤੇ ਉਹਨੇ ਦਾਣਾ ਪਾ ਕੇ ਕਾਇਮ ਕਰ ਲੈਣੀ ਆ।
ਨਾਲੇ ਭਾਈ ਹੁਣ ਇਹਨੇ ਕਾਇਮ ਹੋ ਹੀ ਜਾਣਾ ਕਿਉਂਕਿ ਮੌਸਮ ਬਦਲ ਗਿਆ,
ਹਾਂ
ਹਾਂ, ਨਹੀਂ ਖਾਊ ਪੀਊਗੀ ਕਰਮਾਂ ਵਾਲੀ, ਰੱਜ ਰੱਜ ਕੇ ਖਾਣਾ ਨੇ
ਹੁਣ ਗਾਂ ਛਟਾਲਾ ਆ ਗਿਆ, ਇਹਨਾਂ ਰਾਜੀ ਹੋਣਾ ਹੀ ਹੋਣਾ। ਬਸ ਹੁਣ ਅੱਗਣ
ਹਾਂ,
ਤੇ ਦੱਬ ਕੇ ਦੇਊਗੀ।
ਚੇਤਰ ਤੱਕ ਨਹੀਂ ਇਹਨਾਂ ਨੂੰ ਵਿਚਾਰ।
ਲਓ ਜੀ, ਠੀਕ ਆ ਜੀ।
ਖਾਂਦੀਆਂ ਵਾਧੂ ਫਿਰ।
ਬਾਕੀ ਥਣ ਥੱਪੇ ਵਾਲੀ ਆ, ਸੋ ਕ੍ਰੋਸ ਬਰੀਡ ਆ।
ਹਾਂ,
ਬਾਕੀ ਗਾਂ ਗਰਮੀ ਦੇ ਵਿੱਚ ਵੀ ਵਾਧੇ ਵਾਲਾ ਪਸ਼ੂ ਇਹੋ ਜਿਹਾ, ਸਿਆਲ ਦੇ ਵਿੱਚ ਤਾਂ ਹੈਗਾ ਹੀ ਆ।
ਲੇਵਾ ਵੇਖ ਲਓ ਕਿੰਨਾ, ਮਾੜਾ ਜਿਹਾ ਹੱਥ ਲਾਇਆ ਤੇ ਉਸੇ ਵੇਲੇ ਆ ਗਈ ਜੀ। ਵੇਖ ਲਓ ਕੱਢੀ ਕਿਤਨਾ ਠੋਕੀ ਐ, ਵੇਖ ਲਓ।
ਆਹ ਦੇਖੋ, ਹਾਂ ਕਰੋ ਚੈੱਕ, ਠੀਕ ਆ ਜੀ। ਸੋ 13 13 ਕਿਲੋ ਬੋਲਾ ਹੀ ਅੱਜ ਦੂਜੇ ਤੀਜੇ ਤੀਜੇ ਦਿਨ ਦੀ ਸੂਈ ਥੱਲੇ।
ਇਹਦੇ ਹੁਣ ਚਵਾਈ ਜੀ ਵੀਰ ਜੀ ਜਦੋਂ ਹੋਈ, ਮਤਲਬ ਹੁਣ ਵੀ ਹਲੇ ਟਾਈਮ ਰਹਿੰਦਾ, ਐ ਕੁੜੀ ਵੀ ਥਣ ਕਰ ਦਿੰਦੀ ਐ, ਗਾਂਹ ਪਿਛਾਂਹ ਲਾ ਦਿੰਦੀ ਆ ਤੇ।
ਹਾਂ
ਆਹ ਵੇਖੋ ਜੀ, ਦੇਖੋ।
ਠੀਕ ਆ। ਲੈ ਵੀ ਸਤਨਾਮ, ਦੇ ਦਈਏ ਕਿੰਨੇ ਦੀ ਇਹ?
ਇਹਦਾ ਮੁੱਲ ਨਹੀਂ ਜ਼ਿਆਦਾ ਕਰਨਾ, ਮੁੱਲ 52,000 ਰੁਪਇਆ ਕਰਦੇ, 50 ਦੀ ਦੇ ਦਾਂਗੇ।
50,000 ਦੀ।
ਆਹ ਹਜ਼ਾਰ ਛੋਟ ਕਰਦਾ।
ਚੱਲ 45,000 ਦੀ ਦੇ ਦਾਂਗੇ।
ਹਜ਼ਾਰ ਛੋਟ,
ਹਾਂ, 45
4-4 ਹਜ਼ਾਰ ਹੀ ਚੱਲ ਜਾਣ ਦੇ ਨਾਲ।
45,000 ਦੀ।
45,000 ਦੀ ਭਾਜੀ।
ਚੱਕੋ ਵੀ, 45,000 ਦੀ ਮਿਲ ਜੂਗੀ, ਠੀਕ ਆ ਜੀ।
45,000
ਬੱਚੀ ਮਗਰ ਵੀ ਬੱਚੀ ਆ।
ਚੱਲ ਭਾਜੀ, ਉਹਦਨ ਜਿਹੜੀ 42 ਦਿੱਤੀ ਨਾ ਆਪਾਂ, ਉਹਦੇ ਨਾਲੋਂ ਕਿਤੇ ਚੰਗੀ ਉਹਦੇ 45 ਦੀ।
ਹਾਂ
ਵੇਲਾ ਨਾਲੇ ਕਿੱਡੀ ਨਸਲ ਆ।
ਠੀਕ ਆ। ਹਾਂ
ਤੇ ਭਾਅ ਦੇ ਭਾੜਾ ਵੀ ਦੇਣਾ ਪੈਣਾ।
ਕੋਈ ਨਹੀਂ ਹੁੰਦਾ ਪੜਾ ਦੇਣਾ 14 15 ਕਿਲੋ ਵਾਲੀ ਆ ਭਾਜੀ, ਵੇਖ ਕਰਮਾ ਇਹ ਥਾਂ ਕਿੱਡਾ ਜਿਹੜਾ
ਲੈ ਵੀ, ਲਓ ਵੀ ਚੱਕੋ, 45,000 ਦਾ ਇਹ ਤੁਹਾਨੂੰ ਨਗ ਮਿਲ ਜੂਗਾ, ਠੀਕ ਆ।
ਹਾਂਜੀ,
ਅਗਲੇ ਪਾਸੇ ਵੀਰ ਸਤਨਾਮ ਕਿਵੇਂ, ਇਹ ਵੀ ਗੱਬਣ?
ਇਹ ਤੋਕੜ ਗੱਭਣ ਵੱਛੀ ਆ ਗਈ ਦੂਜਾ ਸੂਆ ਵੀਰ ਜੀ।
ਲਓ ਜੀ, ਗੱਬਣ ਤੋਕੜ ਆ ਗਈ।
ਆ ਇਹਦੇ ਕੋਲ 10 ਕਿਲੋ ਦੁੱਧ ਹੀ ਏ ਤੇ ਇਹਨੂੰ ਕੋਈ 40 45 ਦਿਨ ਹੋ ਗਏ ਟੀਕਾ ਭਰੇ ਨੂੰ।
ਹਾਂਜੀ, ਬਸ ਹਜੇ ਚੈੱਕ ਪਾਸ ਚ ਫਿਰ ਕਿਵੇਂ ਆ
ਨਹੀਂ ਨਹੀਂ, ਚੈੱਕ ਪਾ ਨਹੀਂ, ਜੋ ਦੱਸਿਆ ਆਪਾਂ ਉਹ ਦੱਸਣਾ ਵਾ।
ਵੀ? ਮੈਂ ਬਣੀ ਸੌਰੀ ਨਿਕਲ ਆਉਂਦੀ ਗੱਲ ਲੱਕ ਕਿਸੇ ਦਾ।
ਉਹ ਵਾਧੂ ਵੀਰ ਜੀ ਬੜੀਆਂ ਕਿੰਨੀਆਂ ਨਿਕਲ ਆਉਂਦੀਆਂ।
ਉਹ ਭਾਜੀ ਅਗਲੇ ਦੀ ਕੀ ਹੁੰਦੇ ਆਪਾਂ ਨਹੀਂ ਲੈ ਓਏ ਮੱਝਾਂ ਬੰਦ
ਹਾਂ,
ਇੱਥੇ ਅਸੀਂ ਇੱਕ ਦਿਨ ਤਿੰਨ ਲਈਆਂ, ਇਹਦੇ ਉਹ ਲਈਆਂ ਖਾਲੀ ਕਰਕੇ ਤਿੰਨੇ ਗੱਭਣਾਂ ਨਿਕਲੀਆਂ ਕਰਮਾਂ ਵਾਲੀਆਂ।
ਉਹ ਇਹ ਨਹੀਂ ਪਤਾ ਜਦੋਂ ਲੱਗੀਆਂ ਬਣੀਆਂ ਤੇ ਚਲੋ ਨਿਕਲਦੀਆਂ ਵੀ ਹੈਗੀਆਂ ਆ।
ਹਾਂ ਆਹ
ਚਲੋ ਕਿਸੇ ਭਰਾ ਦਾ ਲੱਕ। ਦੁੱਧ ਕਿੰਨਾ ਤੇ?
ਇਹਦੇ ਕੋਲ 10 ਕਿਲੋ ਹੋਊਗਾ।
ਲਓ ਜੀ, 10 ਕਿਲੋ ਦੁੱਧ ਤੇ 45 ਦਿਨਾਂ ਦੀ ਇਹ ਬਣੀ ਸੌਰੀ ਹੈ, ਠੀਕ ਆ।
ਲੇਵਾ ਵੇਖ ਲਓ ਇਹਦਾ, ਇਤਨਾ ਮਸ਼ਕ ਬੰਨੀ ਫਿਰਦੀ ਹੈ।
ਆਹ ਵੇਖੋ, ਆਹ ਕਰਾ ਦਿਓ ਚੈੱਕ।
ਸੀਲ ਮਾਲ ਵੀਰ ਜੀ ਸਾਰਾ ਸੀਲ ਹੀ ਮਾਲ ਗਰਮ ਲੈਂਦੇ ਨਹੀਂ ਇਹਦੇ।
ਹਾਂ ਲਓ ਵੀ, ਠੀਕ ਆ ਜੀ।
ਲੈਣਾ ਵੀ ਠੰਡਾ ਤੇ ਲੈਣਾ ਵੀ ਕੱਦ ਵਜਨ ਵਾਲਾ ਦੁੱਧ ਵਾਲਾ।
ਹਾਂ
ਚਮਕ ਵੇਖ ਲਓ ਕਿੰਨੀ ਵੱਛੀ ਦੀ ਭਾਜੀ।
ਹਾਂ, ਅਗਲੇ ਦੇ ਕੋਈ ਪੱਲੇ ਪਵੇ।
ਪੂਰੇ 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 ਕੇ
ਇਹੋ ਜੀ ਵੱਛੀ ਹੁਣ ਤਿਆਰ ਹੋਈ ਕਿਹੜੇ 70,000 ਦੀ ਵੱਛੀ ਆ।
ਇਹ ਬੱਚੀ ਵੈੜ ਹੈਗੀ ਹੈਗੇ, ਠੀਕ ਆ।
ਆਹੋ, ਤੇ ਕੋਈ ਭੈਣ ਭਰਾ ਸਾਂਭੇ ਯਾਦ ਕਰੂ ਗਾੜੀ ਨਾਲੇ ਦੁੱਧ ਪੀ।
ਲਓ ਜੀ, ਠੀਕ ਆ ਜੀ। ਇੱਕ ਪਲੱਸ ਪੁਆਇੰਟ ਆ ਵੀ 45 ਦਿਨਾਂ ਦੀ ਬਣੀ ਸੌਰੀ ਆ, ਅੱਗੇ ਨਿਕਲ ਆਊਗੀ ਕਿਸੇ ਭਰਾ ਦਾ, ਠੀਕ ਆ ਜੀ। ਵਾਧੇ ਵਾਲਾ ਕੰਮ ਹੋ ਜਾਣਾ। ਤੇ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਜਿੰਨਾ ਦੇ ਥੱਲੇ ਇਸ ਵਕਤ ਹਾਜ਼ਰ ਆ।
ਇਹ ਲੇਵਾ ਵੇਖ ਲਓ ਕਿਤਨਾ ਟਾਇਟ ਕੁੜੀ ਇਹਦਾ।
ਹਾਂ ਲੈ ਵੀ ਬੋਲ ਦਈਏ ਮੁੱਲ ਵੀਰ।
ਦੱਸ ਦੋ ਤੁਸੀਂ, ਤੁਹਾਡਾ ਹੀ ਹੈ
ਇਹ ਤੇਰੀ ਆ,
ਹੈਂ,
ਨਵਾ।
ਇਹ ਤੇਰੀ ਆ।
ਤੋਕੜ ਗੱਬਣ, ਤੋਕੜ ਗੱਬਣ।
ਆਹੋ, ਤੇ ਮਤਲਬ ਗੱਭਣ ਗਿਣ ਲੈਣ ਚਾਹੇ ਨਾ ਗਿਣ ਲੈਣ, ਆਪਾਂ ਤੇ ਰੇਟ ਤੋਕੜ ਵਾਲੀ ਦੇ ਦੇਣੀ।
ਹਾਂ
ਦੁੱਧ 10 ਕਿਲੋ ਚਵਾ ਦਾਂਗੇ।
ਅੱਧੇ ਤੋਂ ਦੋ।
ਆਨਲਾਈਨ ਜੇ ਕੋਈ ਮੰਗਾਊ ਤੇ 9 ਨੂੰ ਹੱਥ ਨਾ ਲਾਵੇ, ਤੇ ਚੋਣ ਇਹੋ ਜਿਹੀ ਹੋਊਗੀ ਅਗਲਾ ਦੱਸ ਯਾਦ ਕਰੂ।
ਚਲੋ ਜੀ,
ਠੰਡੀ ਧੀਰੀ ਭਾਈ, ਇਧਰ ਵੇਖ ਲਾ ਭਾਵੇਂ, ਇਹ ਨਹੀਂ ਕੋਈ ਕੜਾ।
ਠੀਕ ਆ ਜੀ।
ਹਾਂ,
ਸੋ ਵਰਡ 200 ਵਿਖਾਤੀ ਹੈ ਤੁਹਾਨੂੰ, ਡਿਟੇਲ ਮਿਲ ਗਈ ਆ, ਠੀਕ ਆ ਜੀ।
10 ਕਿਲੋ ਦੁੱਧ ਤੇ 45 ਦਿਨਾਂ ਦੀ ਬਣੀ ਸੌਰੀ ਆ।
ਹਾਂਜੀ।
ਬਾਕੀ ਨਿਕਲ ਆਊਗੀ, ਆਪਾਂ ਵਾਰ-ਵਾਰ ਗੱਲ ਕਰਦੇ ਆ ਵੀ ਉਹ ਕਿਸਮਤ ਆ, ਚਲੋ ਕੋਈ 2-2.5 ਮਹੀਨੇ ਦੀ ਤੁਸੀਂ ਚੈੱਕ ਕਰਾ ਲਿਆ ਜੇ।
ਹਾਂਜੀ। ਨਹੀਂ ਹਾਂਜੀ, ਉਹ ਚੈੱਕ ਪਾਸ ਹੋਈ ਫਿਰ ਤੇ ਵੀਰ ਜੀ ਵੱਛੀ, ਚਲੋ ਹੁਣ ਚੈੱਕ ਪਾਸ ਹੁੰਦੀ ਫਿਰ ਤੇ ਆਪਾਂ ਵੀ ਹੁਣ ਵੀ 40 ਵੱਛੀ 40 42 ਹਜ਼ਾਰ ਦੀ ਵੇਚਣੀ ਤੇ ਹੁਣ ਜਦੋਂ ਜਿਸ ਹਿਸਾਬ ਨਾਲ ਆਪਾਂ ਲਈ ਉਸ ਹਿਸਾਬ ਨਾਲ ਦੇ ਦੇਣੀ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ ਸਤਨਾਮ ਵੀਰ, ਦੇ ਦਈਏ ਕਰਕੇ ਰਿਆਇਤ।
ਦੱਸੋ।
10 10 ਭਾਈ।
ਹੈ?
10 ਕਿੰਨੇ ਦੀ?
35,000 ਦੀ ਦੇ ਦਾਂ।
ਹੈ?
ਚਲੋ ਉਹਨੂੰ ਕਹਿ
35 ਦੇ ਦਾਂ।
ਨਹੀਂ, 35 ਫਿਰ ਦੇ ਦਿਓ, 35 ਦੀ ਦੇ ਦਿਓ।
ਲੈਂਦੇ। ਨਹੀਂ, ਦੱਸ ਦੇ, ਤੂੰ ਦੱਸ ਭਾਈ ਕਿੰਨੇ ਦੀ।
ਕਰਕੇ ਮਾਨਤਾਨ ਦੇ ਦਈਏ।
ਐ ਪੱਕੇ ਮਿਣ ਤੋਲ ਕੇ ਲਾਇਓ।
ਹਾਂ,
ਵੱਛੀ ਵੱਛੀ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਆ।
ਪੱਕੇ। ਹਾਂ
ਤੇ ਚਲੋ ਕੋਈ ਨਹੀਂ, ਅਸੀਂ ਤੁਹਾਡਾ ਇਸਤੇਮਾਲ ਕਰਦੇ ਆ।
ਹਾਂ, ਦੇ ਦਈਏ 30 ਅੰਦਰ ਥੋੜੀ ਬਹੁਤੀ।
ਦੱਸੋ ਤੁਸੀਂ।
ਦੱਸ ਦੇ।
ਦੱਸੋ ਤੁਸੀਂ, ਉਹ ਜ਼ਿਆਦਾ ਨਾ ਅੰਦਰ ਕਰਦੇ, ਦੱਸੋ।
ਡਾ ਦਈਏ ਬੂੰਦੀਆਂ ਚਾਰ ਹੀ, ਡਾ ਦਈਏ 26 ਦੀ।
ਚਲ ਦੇ ਦਾਂਗੇ, ਦੇ ਦਾਂਗੇ,
ਚੱਲ 26,000 ਦੀ ਦੇ ਦਾਂਗੇ।
ਹੈ ਵੀ ਨਿਕਲ ਆਉਂਦੀ ਗਾਂ ਸੋਨੇ ਤੇ
ਦੇ ਦਾਂਗੇ, ਦੇ ਦਾਂਗੇ। ਉਤਰਾ ਹੀ ਚਲੋ ਉਹ ਨਿਕਲ ਆਉਣੀ ਵੀਰ ਜੀ,
ਬੜੀ ਚੰਗੀ ਆ
ਸੁਹਾਗੇ ਵਾਲੀ ਗੱਲ ਆ।
ਨਿਕਲ ਆਉਣੀ ਆ।
ਹਾਂ
ਭਾਈ, ਜਿਹੜਾ ਲੈ ਗਿਆ 26,000 ਦੀ।
ਨਿਕਲ ਤੇ ਨਿਕਲਦਾ ਵੇਖੋ ਤੇ ਆਉਣਾ ਕੀ
ਹਾਂ
ਮੰਨ ਲਾ 15-20 ਹਜ਼ਾਰ ਦੀ ਆਉਣੀ ਕਰਾਉਣੀ ਆ ਤੇ ਨਾਲੇ 10 ਕਿਲੋ ਦੁੱਧ ਦਿੰਦੀ ਕਰਮ
ਇੰਨੇ ਰੁਪਈਆਂ ਦਾ 10 ਕਿਲੋ ਸਾਰਾ ਸਿਆਲ ਰਹਿ ਜਾਂਦਾ। ਹਾਂ,
ਹਾਂ,
ਵਾਲੀ ਵੇਖ ਕਿੱਡੀ ਬਰੀਡ ਹੈ ਕਰਮ।
ਲੇਵਾ ਥਾਣ ਵੇਖੋ ਵੱਛੀ ਦੇ ਵਿੱਚ 30 ਦੀ ਵੀ ਆਪਾਂ ਵੀਡੀਓ ਆਉਂਦੇ ਤੇ ਵੇਚ ਜਾਣੀ ਕਿ ਵੇਚੀਆਂ ਹੀ ਆ, ਆਪਾਂ ਵੇਚਦੇ ਹੀ ਆ ਉਹਨੇ ਨਾਲੇ ਸਾਨੂੰ।
ਲੈ ਜੀ। ਹਾਂ, ਨਹੀਂ ਸਾਫ ਹੈ, ਚੰਗੀ ਹੈ ਥੱਲੇ। ਲਓ ਵੀ ਪਿੱਠ ਪੂੜਾ ਵਧੀਆ, ਠੀਕ ਆ ਜੀ, ਸਾਫ ਸੁਥਰੀ ਆ।
ਹਾਂ
ਬਾਕੀ ਮੇਰਾ ਭਰਾ ਸਾਰੇ ਬੰਨੇ ਤਸੱਲੀ ਨਾਲ ਦੇਖ ਲਿਆ ਜੀ। ਦੁੱਧ ਦੀ ਥਾਂ ਦੁੱਧ ਵੀ 10 ਕਿਲੋ ਦੇ ਥੱਲੇ ਹਾਜ਼ਰ ਆ। ਇੱਕ ਇਧਰ ਮੱਝ ਵਿਖਾ ਦਿੰਦੇ ਆ ਤੁਹਾਨੂੰ, ਤਾਜੀ ਸੂਈ ਏ, ਮਗਰ ਕੱਟੀ ਇਹਦੇ ਵੀ।
ਨਾ ਦੁੱਧ ਵਾਲਾ ਨਾਲੇ ਨਵੀਂ ਆ ਕੱਟੀ ਸਵੇਰੇ ਸੂਈ ਜੇਜੂਰ ਪੈ ਗਈ ਆ।
ਅੱਜ ਦੋਸਤੋ ਮਾਰਨਿੰਗ ਸੂਈ ਏ ਤੜਕੇ, ਠੀਕ ਆ।
ਇਹ ਅਗਲੇ ਥਾਂ ਦੀ ਤਿਲ ਜੇ।
ਅਗਲੇ ਥਾਂ ਦੀ
ਹਾਂਜੀ ਹਾਂਜੀ,
ਬਹਿਣੀ ਵਾਲੇ ਦੀ ਭਾਈ।
ਹੈ ਸੂਆ ਤੀਜਾ ਕਿ ਚੌਥਾ?
ਕਬੈਣੀ ਵਾਲੇ ਸੂਆ ਤੀਜਾ।
ਤੀਜਾ ਤੀਜਾ ਭਾਈ।
ਲਓ ਜੀ, ਤੀਜਾ ਹੀ ਸੂਆ, ਠੀਕ ਆ ਜੀ।
ਆ ਵੇਖੋ ਚਿਹਰਾ ਚੂਰਾ ਮੈਂ ਦਾ।
ਤੇ ਅੱਜ ਮਾਰਨਿੰਗ ਤੜਕੇ ਸੂਈ ਹੈ, ਚਿਹਰਾ ਮੋਹਰਾ ਪ੍ਰੋਪਰ ਤੁਹਾਨੂੰ ਦਿਖਾਉਣੇ ਆ, ਸਿੰਗ ਸੁੰਗ ਪੂਰਾ ਗੋਲ ਏ। ਚਲੋ ਵੈਸੇ ਦੱਖ ਦੁੱਖ ਤੋਂ, ਠੀਕ ਆ ਜੀ।
ਵਜਨ ਬੜਾ ਭਾਈ, ਵਜਨ ਵੱਲੋਂ ਵੇਖਦਾ ਕਿੱਡੀ ਵੱਡੀ।
ਵਜਨ ਵੇਖੋ ਮੇਰਾ ਵੀਰ, ਬਲਡੋਜ਼ਰ ਹੀ ਆ।
ਹਾਂ, ਵਜਨ ਬਹੁਤ ਜ਼ਿਆਦਾ ਕਰਮ ਵਾਲੀ। ਚਲੋ ਇਹ ਜਿਹੜਾ ਭੈਣ ਭਰਾ ਲੈ ਗਿਆ ਨਾ, ਬਹੁਤ ਹੀ ਚੰਗੀ ਕਰਮ ਵਾਲੀ ਚੋਣ ਨੂੰ।
ਦੁੱਧ ਮੈਂ 12 ਕਿਲੋ ਦੇਈ ਨਾ ਤਿੰਨਾਂ ਥਾਂ ਦੀ।
ਅਗਲੇ ਥਾਂ ਦੀ ਕਿਹੜੀ ਗੱਲ ਭਾਈ,
ਇੱਕ ਬਹਿਣੀ ਵਾਲੇ ਦੀ ਨਾ,
ਪਰਲੇ, ਹਾਂਜੀ, ਪਰਲੇ ਅਗਲੇ ਦੀ।
ਅਗਲਾ ਥਾਂ ਚ ਮੰਨ ਲਾ ਅੱਧਾ ਕਿਲੋ ਖਰਾਬ
ਲਓ ਜੀ ਇੱਕ ਬਹਿਣੀ ਵਾਲੇ ਦੀ, ਠੀਕ ਆ ਜੀ।
ਬਾਕੀ ਤਿੰਨ ਥਾਂ ਤੇ ਮੋਟਰ ਆਉਂਦੇ
ਦੀ। ਵੇਖੋ ਭਾਈ, ਵਜਨ ਲੇਵਾ ਵੇਖੋ ਭਾਈ ਕਿੰਨਾ ਲਈ ਫਿਰਦੀ ਹੈ।
ਹਾਂ, ਵਜਨ ਵਜੂਦ ਵੇਖੋ ਕਰਮ ਵਾਲੀ ਨੂੰ, ਠੀਕ ਆ ਜੀ। ਹਾਂ, ਆਹ ਵੇਖੋ ਜੀ।
ਨਾਲੇ ਭਾਈ ਅਗਲੇ ਥਾਂ ਦੀ ਕਿੱਡੀ ਕੁ ਵਿਚਾਰ ਆ, ਤਿੰਨ ਪਾ ਦੁੱਧ ਹੁੰਦਾ ਵੇਖਣਾ ਜੀ।
ਹਾਂ, ਨੇ ਪੂਰਾ ਪੂਰਾ ਵੇਖੋ ਥੱਲੇ, ਠੀਕ ਆ ਜੀ।
ਵੱਡੀ ਮੈਂਹ ਆ, ਫੁੱਲ ਵੱਡੀ।
ਹਾਲੇ 2.5 ਕਿਲੋ ਕੱਢੀ ਜੇ।
ਟੋਕਰੇ ਜਿੱਡਾ ਲੇਵਾ ਕਰਮ ਵਾਲੀ ਦਾ ਥੱਲੇ।
ਆਹੋ, ਇਹਨੂੰ ਪਿਆ ਹੀ ਕੁਛ ਤਰ੍ਹਾਂ ਕੱਟੀ ਨਹੀਂ ਆਇਆ।
ਹਾਂ, ਜੇਰ ਜੂਰ ਪਾਤੀ ਤੜਕੇ।
ਜੇਰ ਪੈ ਗਈ, ਜੇਰ ਦੀ ਗਰੰਟੀ ਆ ਇੱਥੇ ਆ।
ਦੀ ਗਰੰਟੀ ਆ।
ਲਓ ਜੀ, ਜੇਰ ਜੂਰ ਵਾਲੇ ਪਾਸੇ ਵੀ ਪੂਰੀ ਬੇਫਿਕਰੀ ਆ।
ਉਹ ਸੁੱਟ ਬੈਠੇ ਤੇ ਭਾਵੇਂ ਤੁਹਾਨੂੰ ਵਿਖਾ ਹੀ ਦੇ।
ਸੋ ਅੱਜ ਮਾਰਨਿੰਗ ਤੜਕੇ ਦੀ ਸੂਈ ਆ, ਮਗਰ ਇਹਦੇ ਕੱਟੀ ਆ ਗਈ।
ਆ ਕੱਟੀ ਉਹ ਗੱਡੀ ਤੜੀ।
ਨਾੜੂਆ ਨਾਲ ਗਿੱਲਾ ਤੁਹਾਨੂੰ ਦਿਖਾਈ ਦਊਗਾ, ਬਿਲਕੁਲ ਬਲੈਕ ਮੱਥਾ, ਕੁਝ ਕੁ ਮਗਰ ਪੂਛ ਹੀ ਚਿੱਟੀ ਆ, ਬਾਕੀ ਮੋਹਰਾ ਬਰੀਡ ਦੇ ਵਿੱਚ ਹੀ ਕੱਟੀ ਆ।
ਹਾਂਜੀ,
ਸੋ ਥਣ ਥੁਣ ਬਹੁਤ ਵਧੀਆ ਤਿੰਨੇ ਚੱਲਦੇ ਆ, ਠੀਕ ਆ ਜੀ। ਇੱਧਰ ਜਿਹੜਾ ਤੁਹਾਨੂੰ ਬਹਿਣੀ ਵਾਲਾ ਅਗਲਾ ਪਿਛਲਾ ਥਣ ਦਾ ਦਿਖਾਈ ਦੇ ਰਿਹਾ, ਇਹ ਵੀ ਪ੍ਰੋਪਰ ਵਰਦਾ। ਮਗਰਲਾ ਜਿਹੜਾ ਇੱਕ ਬਹਿਣੀ ਵਾਲਾ ਉਹ ਵੀ ਪ੍ਰੋਪਰ ਚੱਲਦਾ। ਉਲਟ ਪਾਸੇ ਵਾਲਾ ਜਿਹੜਾ ਅਗਲਾ ਥਣ ਆ, ਉਹ ਥਣ ਦੀ ਤਿਲ ਆ। ਤੇ ਪੂਰੇ ਵਜਨ ਲੋਡ ਵਾਲੀ ਮੱਝ ਆ। ਬਾਕੀ ਵੀਰ ਮੇਰਾ, ਠੀਕ ਆ ਜੀ, ਸੱਜਰ ਪਸ਼ੂ ਆ।
ਨਹੀਂ ਜ਼ਿਆਦਾ ਕੰਮ ਕਰਨਾ, ਮੁੱਲ 80 ਕਰਦੇ ਆ, 75,000 ਦੇ ਦੇ।
75 ਦੀ ਹੋਰ ਵੀ ਹੁੰਦੀ ਹੈ ਤੇ ਕਰਦੀ ਹੈ ਵਿੱਚੋਂ ਲੈਸ ਲੂਸ ਕੋਈ।
ਹਾਂਜੀ ਹਾਂਜੀ,
ਚਲ 72,000 ਦੀ ਦੇ ਦਾਂਗੇ ਭਾਈ।
ਹਾਂ
ਵੇਖ ਲਓ ਕਿੰਨਾ ਵਜਨ ਮੈਂ ਦਾ, ਵੱਡੀ ਮੈਂ ਆ ਕਰਮ ਵਾਲੀ ਭਾਈ।
ਮੈਂ ਵਜਨ ਵੱਡੀ ਮੈਂ ਆ।
ਚਲੋ ਆਪਾਂ ਨਾਂ ਲੈਂਦੇ ਇਹੋ ਜੀ 50 55,000
ਹਾਂ,
ਮਗਰ ਕੱਟੀ ਵੇਖੋ ਕਿੱਡੀ ਟੌਪ ਦੀ ਕੱਟੀ ਮੈਂ ਇਹਦੇ ਮਗਰ।
ਦੀ ਉਤਰਾ ਹੀ ਆ। ਜਿੰਨੇ ਮੇਰਾ ਭੈਣ ਭਰਾ ਨੇ ਲੈ ਗਿਆ ਕਰਮ ਵਾਲੀ ਨੇ, ਚਲੋ ਇਹਨਾਂ ਸਾਰਾ ਸੂਆ ਚੋ ਕੇ 55,000 ਦੀ ਕਰਮ ਵਾਲੀ ਹੈਗੀ ਤੋਕੜ ਦੀ।
ਬਿਲਕੁਲ ਹੈਗੀ ਆ, ਬਿਲਕੁਲ।
ਵੇਖ ਲਾ ਕਿੱਡੀ ਪਲੀ ਆ, ਲਿੱਸੀ ਮਾੜੀ ਥੋੜਾ ਕਿਤੇ।
ਲਓ ਜੀ, 75,000 ਦੀ ਕਿ ਕਿੰਨੇ ਦੀ?
72 ਦੀ, 72,000 ਦੀ।
72,000 ਦੀ। ਲਓ ਜੀ, 72,000 ਦੀ, ਠੀਕ ਆ ਜੀ। ਸੋ ਇਹ ਮੱਝ ਦੀ ਡਿਟੇਲ ਆ, 72,000 ਦੀ ਆ।
ਤਿੱਲੜ, ਠੀਕ ਆ ਜੀ।
ਹਾਂਜੀ।
ਤੇ ਮਗਰ ਕੱਟੀ ਆ। ਸੋ ਬਾਕੀ ਪ੍ਰੋਪਰ ਵੇਰਵਾ ਤੁਹਾਨੂੰ ਦੇ ਦਿੱਤਾ। ਇੱਥੇ ਆਣ ਕੇ ਮੇਰਾ ਵੀਰ ਜਿੱਦਾਂ ਮਰਜ਼ੀ ਵੇਖ ਵੇਖ ਕੇ ਤਸੱਲੀਆਂ ਕਰੋ।
ਆ ਕੋਈ ਗੱਲ ਨਹੀਂ ਜੀ।
ਸੋ ਇਹ ਅੱਜ ਨਾਗ ਨੇ ਘੱਟੋ ਘੱਟ ਵੀ 9 ਨਾਗ ਆਪਾਂ ਤੁਹਾਡੀ ਨਿਗਾਹ ਦੇ ਵਿੱਚੋਂ ਕਢਾ ਦਿੱਤੇ ਆ ਡਿਟੇਲ ਸਮੇਤ। ਧਿਆਨ ਨਾਲ ਮੇਰਾ ਵੀਰ ਆਪਦਾ ਬਿਲਕੁਲ ਡਿਟੇਲ ਸਮਝ ਲਿਓ, ਸੁਣ ਲਿਓ, ਵੇਖ ਲਿਓ, ਠੀਕ ਆ ਜੀ। ਤੇ ਇੱਕ ਸਤਨਾਮ ਨੰਬਰ ਆਪਣੇ ਕਰਦੇ ਸਾਂਝੇ ਵੀਰ।
ਨੰਬਰ ਆਪਣਾ ਵੀਰ ਜੀ ਹੈਗਾ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜੀ।
ਹਾਂ, ਠੀਕ ਹੈ ਵੀਰੇ।
ਹਾਂਜੀ।
ਲਓ ਵੀ ਇਹ ਦੋਸਤੋ ਨੰਬਰ ਆ, ਨੰਬਰਾਂ ਤੇ ਕਰੋ ਕਾਲ, ਗੱਲਬਾਤ ਕਰੋ। ਮਾਲ ਆਉਂਦਾ ਰਹਿੰਦਾ ਵੱਡੀ ਗਿਣਤੀ ਦੇ ਵਿੱਚ। ਚਲੋ 8 10 12 ਨਾਗ ਜਿਹੜੇ ਹੁੰਦੇ ਆ ਇੱਥੇ, ਜਦੋਂ ਮਰਜ਼ੀ ਆਓ, ਤਸੱਲੀਆਂ ਕਰੋ, ਚੋਗੇ ਲੈ ਕੇ ਜਾਓ। ਆਨਲਾਈਨ ਮੰਗਾਉਣਾ ਕਿਸੇ ਭਰਾ ਨੇ, ਉਹ ਤੁਹਾਡੀ ਤੇ ਵੀਰ ਸਤਨਾਮ ਨਾਲ ਦੀ ਆਪਸੀ ਅੰਡਰਸਟੈਂਡਿੰਗ ਤੇ ਤੁਸੀਂ ਸੌਦਾ ਕਰ ਸਕਦੇ ਹੋ।
ਆਹ ਕੋਈ ਨਹੀਂ। ਹਾਂਜੀ।
ਓਕੇ ਭਾਜੀ ਸਤਨਾਮ, ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਸਤਿ ਸ੍ਰੀ ਅਕਾਲ ਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।